ਸਤਿ ਸ਼੍ਰੀ ਅਕਾਲ ਜੀ।
ਮਾਧੁਰੀ
ਠੀਕ ਆ।
ਜ਼ਰੂਰੀ ਹੈ ਆਰਾਮ ਤੈਨੂੰ ਦੱਸਿਆ।
ਸ਼ਰਤ ਹਾਰ ਗਿਆ ਤੂੰ?
ਤਿਆਰ ਗਿਆ।
ਨਹੀਂ ਜਿੱਤ ਗਿਆ ਯਾਰ, ਅਸੀਂ ਸ਼ਰਤ ਜਿੱਤ ਗਿਆ। ਸਤਿ ਸ੍ਰੀ ਅਕਾਲ ਜੀ। ਜ- ਇਹ ਯਾਰ ਸ਼ਰਤ ਜਿੱਤ ਗਿਆ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ਰਤ ਜਿੱਤ ਗਿਆ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਉਹ ਸ਼ਰਤ ਜਿੱਤਣ ਦਾ ਤਾਂ ਤਾਂ ਫਾਇਦਾ ਜੇ ਕੁਛ ਖਿਲਾਊਗਾ ਪਿਲਾਊਗਾ।
ਆ ਪਿਆ ਰਿਹਾ ਤੂੰ।
ਐ ਸ਼ਰਤਾਂ ਮੂੰਹ ਨਾਲ ਜਿੱਤੀ ਕੇ ਕਿਆ ਫਾਇਦਾ ਉਹਦਾ?
ਫੋਕੀ ਹੈਗੀ
ਫੋਕੀਆਂ ਸ਼ਰਤਾਂ ਕਾਹਦੀ ਸ਼ਰਤ?
ਆ ਲੈ ਬਈ, ਬਸ ਕੀ ਕਰਾ ਲਈ ਦੱਲੀ ਹੁਣ।
ਮੇਰੇ ਵੀ ਬਸੀ ਆ, ਪੰਮੇ ਵੀ ਬਸੀ ਕਰਾ ਲਈ। ਪੰਮੇ ਨੇ ਸੱਤ ਲਾਈ ਸੀ, ਮੇਰੇ ਨਾਲ ਸੱਤ ਲਾਈ।
ਹਾਂ
ਇਹ ਸ਼ਰਤ ਜਿਹੜੇ ਜਿੱਤੇ ਉਹਦੀ ਹੁੰਦੀ ਆ।
ਹਾਂ
ਸ਼ਰਤ ਤਾਂ ਮੈਂ ਜਿੱਤਿਆ ਯਾਰ।
ਪੰਮੇ ਲੈ ਕੇ ਬਸਾਓ।
ਤੇ ਤੂੰ ਖਿਲਾ ਦੇ ਚੱਲ।
ਦੋਗਲਾ ਦੇ।
ਪੰਮੇ ਪੰਮੇ ਨੇ ਕਿਹਾ ਤਾਂ ਇੱਕ ਸੌ ਪੈਂਹਠ ਔਰ ਸੱਤਰ ਦੇ ਵਿੱਚ,
ਆ ਤੇਰੇ ਜ਼ਿਆਦਾ ਕੀੜਾ
ਹਾਂ
ਠੀਕ ਹੈ। ਬਾਪੂ ਨੇ ਵੀ ਇੰਨਾ ਹੀ ਕਿਹਾ ਤਾ, ਦਲਵੀਰ ਨੇ ਵੀ ਇੰਨਾ ਕਿਹਾ।
ਹਾਂ, ਮੈਂ ਕਦ ਗਿਆ?
ਲੈ ਤੂੰ ਵੀ ਤਾਂ ਉਰੀ ਬੈਠਾ ਯਾਰ।
ਤੂੰ ਵੀ ਉੱਥੇ ਦਾ। ਮੈਂ ਨਹੀਂ ਗਿਆ।
ਦੱਲੀ ਕਹਿੰਦਾ ਜੀ ਇੱਕ ਸੌ ਸੱਠ ਕੁਆਂਟਲ ਹੋ ਜਾਊਗਾ।
ਹਾਂ
ਮੈਂ ਕਹਿੰਦਾ ਤੂੰ ਕਿੰਨਾ ਕਹਿੰਦਾ? ਮੈਂ ਪੰਮੇ ਬਾਈ ਇੱਕ ਸੌ ਪਚਵੰਜਾ ਕੁਆਂਟਲ ਗੰਨਾ ਹੋਣਾ।
ਹਾਂ
ਇੱਕ ਸੌ ਪਚਵੰਜਾ ਕੁਆਂਟਲ ਹੀ ਕਿੱਦਾਂ ਹੋਇਆ ਪੂਰਾ
ਜਿਹੜੀ ਤੇਰੀ ਜੀਭ ਪਰ ਤਿਲ ਹੈਗਾ ਤਾਂ
ਹੈਗਾ ਜੀ।
ਕੋਈ ਦਿਲ ਤਾਂ ਨਹੀਂ।
ਵਾਧਾ ਵਾਧਾ ਕਰਿਆ ਨਹੀਂ ਤਾਂ ਉਹਨੂੰ।
ਇੱਕ ਸੌ ਪਚਵੰਜਾ ਕੁਆਂਟਲ ਗੰਨਾ ਹੋਇਆ ਪੂਰਾ।
ਉਹ ਬਾਈ ਪਚਾਨਵੇਂ ਦੀ ਵਜਨ ਦਿੰਦਾ ਹੈ, ਇੰਨਾ ਲੱਦਿਆ ਪਿਆ ਇੱਕ ਸੌ ਪਚਵੰਜਾ ਦੱਸ।
ਕੋਈ ਨਹੀਂ ਹੈ ਗੰਨਾ ਯਾਰ।
ਜੇ ਆਹ ਪਚਾਸੀ ਪਾਇਆ ਬੰਦਾ ਠੋਕ ਕੇ ਸੱਤਰ ਅੱਸੀ ਕੁਇੰਟਲ ਹੋਣਾ ਤਾਂ ਇੱਕ ਸੌ।
ਅਠਾਰਾਂ ਗੰਨਾ ਹੁੰਦਾ ਜੇ ਅਠਾਰਾਂ ਅਠੱਤੀ
ਤਾਂ ਹੀ ਤਾਂ ਕਹਿੰਦੇ ਅਸੀਂ ਬੀਜ ਨਾ ਦਿੱਤਾ,
ਤਾਂ ਹੀ ਤਾਂ ਤੁਹਾਨੂੰ
ਹੁੰਦਾ।
ਤਾਂ ਹੀ ਤਾਂ ਸਾਨੂੰ ਬੀਜ ਦਿੱਤਾ ਨਹੀਂ।
ਬੀਜ ਨਹੀਂ ਬੀਜਣ ਦਿੱਤਾ ਮੈਂ,
ਹਾਂ
ਕੁਛ ਨਹੀਂ ਹੈ ਯਾਰ।
ਤਾਂ ਹੀ ਨਹੀਂ ਬੀਜ ਦਿੱਤਾ ਮੈਂ ਵੀ ਰਹਿਣ ਦੋ।
ਸਹੀ ਹੈ, ਵਧੀਆ ਕਰਿਆ।
ਲੰਬੀ ਸੋਚੀ ਮੈਂ ਵੀ ਹੋਰ ਬੀਜ ਲਓ।
ਹਾਂ, ਤਾਂ ਹੀ ਸਾਨੂੰ ਬੀਜ ਦਿੱਤਾ। ਠੀਕ ਨੀ ਦੱਲੀ ਬਾਈ?
ਲੋਕ ਪਤਾ ਕਿੱਕਣਾ ਕਹੀ ਜਾਂਦੇ ਸਾਡਾ ਪੰਜ ਪੰਜ ਸੌ ਨਿਕਲ ਗਿਆ ਵਜਨ ਨਾ ਵਜਨ।
ਹਾਂ,
ਸੱਤ ਸੌ ਸੱਤ ਸੌ ਕਹਿੰਦੇ ਲੋਕ, ਸੱਤ ਸੌ ਨਜਾਇਜ਼ ਸੱਤ ਸੌ
ਹਾਂ ਦੱਸ। ਸੱਤ ਸੌ।
ਉਹ ਨਾ ਜੇ ਜਿੱਕਣਾ ਹੁਣ ਹਸਵੀਰਾਂ ਦੀ ਸੇਵਾ ਗੰਨੇ ਪ੍ਰਤੀ ਇਹਨਾਂ ਦਾ ਸੱਤ ਸੌ ਨਿਕਲਣਾ ਚਾਹੀਦਾ ਤਾ।
ਨਹੀਂ, ਸੱਤ ਸੌ ਨਿਕਲਿਆ ਨਹੀਂ ਗੰਨਾ ਯਾਰ।
ਹਾਂ, ਹੁਣ ਇਹ ਕਹਿੰਦਾ ਮੈਨੂੰ ਪੰਜ ਸੌ ਵੀ ਬਹੁਤ ਆ।
ਸੱਤ ਸੌ ਸੱਤ ਵੀ ਸੱਤ ਵੀ
ਮੈਂ ਕਿਹਾ ਵੀ ਤੇਰੇ ਸੇਵਾ ਦੇ ਹਿਸਾਬ ਨਾਲ ਵੱਧ ਹੋਣਾ ਚਾਹੀਦਾ ਗੰਨਾ, ਜਿੰਨੀ
ਪੰਜ ਸੌ ਨਿਕਲਦਾ ਗੰਨਾ।
ਪੰਜ ਸੌ ਦਾ,
ਉਹ
ਸੇਵਾ ਕਰਦਾ।
ਪੰਜ ਸੌ ਸੱਤ ਸੌ ਤਾਂ ਹੁਣ ਦੇ ਦੇਣਾ।
ਲੋਕ ਤਾਂ ਮਰੀ ਜਾਂਦੇ ਯਾਰ, ਪੰਜ ਸੌ ਗੰਨਾ ਨਿਕਲਦਾ, ਪੰਜ ਸੌ ਹੱਦ ਯਾਰ।
ਲੈ ਇਹ ਤਾਂ ਕਹਿੰਦਾ ਸੱਤ ਸੌ ਤਾਂ ਹੁਣ ਵੀ ਹੋ ਜਾਣਾ।
ਸੱਤ ਸੌ ਦਾ ਇਸ ਟਾਈਮ ਜਾ ਰਿਹਾ ਉਹ।
ਦੱਸ ਹੋਰ ਹੁਣ ਕਿਆ ਭਾਲਦਾ ਫਿਰ ਗੰਨਾ ਵਾਲਾ?
ਉਹ ਸੱਤ ਸੌ ਜਗ੍ਹਾ ਵੀ ਦੱਸ, ਸੱਤ ਵਿੱਘੇ ਆ ਉਹ।
ਬਈ ਸੱਤ ਸੌ ਤੇ ਸੌ ਵਿਗੇ ਸੌ
ਹਾਂ ਫਿਰ ਲੈ, ਤੂੰ ਜਗ੍ਹਾ ਵੀ ਦੱਸ।
ਓਏ ਪੰਜ ਸੌ ਦੇ ਐਵਰੇਜ ਆ ਗਈ
ਪੰਜ ਸੌ ਦੀ ਆਉਂਦੀ ਆ ਯਾਰ।
ਕਿੱਲੇ ਦੀ ਗੱਲ ਕਰਦਾ।
ਆ, ਪੰਜ ਸੌ ਹੀ ਬਹੁਤ ਹੈ ਨਿਕਲਿਆ ਵੇ, ਪੰਜ ਸੌ ਗੰਨਾ ਬਹੁਤ ਆ।
ਫੇਰ ਥੋੜਾ ਹੋਰ ਰੱਬ ਚਾਹੀਦਾ
ਬਹੁਤ ਆ।
ਉਹ
ਇਹਦਾ
ਰੱਬ ਮਿਲ ਜੂਗਾ ਹੁਣ।
ਲੋਕਾਂ ਦੀ ਗੱਲ ਕਰਦਾ ਮੈਂ ਜਿਹੜੇ ਕਹਿੰਦੇ ਵੀ ਸੱਤ ਸੌ ਨਿਕਲਦਾ,
ਰੱਜਿਆ ਨਹੀਂ ਹੈ।
ਹਾਂ,
ਉਹ ਇਦਾਂ ਨਹੀਂ ਯਾਰ ਨਿਕਲਦਾ ਹੈਗਾ।
ਦੂਰ ਦੂਰ ਤੇ ਉਹ ਫੋਕਿਆਂ ਫੜਾ।
ਸਾਡੇ ਮੋਢੇ ਭੰਨੇ ਪਏ ਤੇ ਹੈ ਸੱਤ ਸੌ ਜਾਊ।
ਹਾਂ,
ਉਹ ਅਸਲ 'ਚ ਕਹਿਣ ਔਰ ਪ੍ਰੈਕਟੀਕਲ ਕਰਨ 'ਚ ਬਹੁਤ ਫਰਕ ਹੁੰਦਾ,
ਕਰਨਾ ਬਹੁਤ ਫਰਕ ਹੈ।
ਸਾਢੇ ਤਿੰਨ ਸੌ
ਜ਼ਮੀਨ ਜ਼ਮੀਨ ਦਾ ਹੀ ਫਰਕ ਹੁੰਦਾ।
ਜ਼ਮੀਨ ਦਾ ਵੀ ਫਰਕ ਹੁੰਦਾ।
ਕੁਆਂਟਲ ਗੰਨਾ ਚੱਲ ਗਿਆ ਜੀ। ਤਿੰਨ ਵਿੱਘੇ ਦਸ ਵਿਸਵੇ ਜਗ੍ਹਾ ਹੋਈ ਹੈ।
ਤੇ ਸਾਢੇ ਤਿੰਨੇ ਹੋ ਗਏ ਉਹ।
ਹੁਣ ਹੁਣ ਮੇਰੀ ਗੱਲ ਸੁਣ,
ਸਾਢੇ ਤਿੰਨ ਹੀ ਸਵਾ ਤਿੰਨ,
ਹਾਂ
ਆਪਾਂ ਇੱਥੇ ਚਾਲੀ ਹਜ਼ਾਰ ਨੂੰ ਵੀ ਚੀਕਾਂ ਮਾਰੀ ਜਾਂਦੇ ਵੀ ਠੇਕਾ ਚਾਲੀ ਹਜ਼ਾਰ ਹੈ, ਬਚਦਾ ਨਹੀਂ ਕੁਛ।
ਸਾਢੇ ਤਿੰਨ ਸੌ ਕੁਆਂਟਲ ਗੰਨਾ
ਆ ਖੰਨੇ ਕਿੰਨੂ ਨੂੰ ਚੱਲਦਾ ਆਪਾਂ ਨੂੰ ਪਝੱਤਰ ਪਝੱਤਰ ਹਜ਼ਾਰ ਨੂੰ ਵੀ ਠੇਕਾ ਹੈ। ਤਾਂ ਉੱਥੇ ਵੀ ਕਿੱਲੇ ਆ, ਜ਼ਮੀਨ ਦਾ ਫਰਕ ਹੈ ਬਸ, ਫਸਲ ਦਾ ਫਰਕ ਆ, ਉੱਥੇ ਫਸਲ ਵਧੀਆ
ਨਿਕਲਦਾ ਗੰਨਾ
ਫਸਲਾਂ ਬਾਈ
ਨਿਕਲ।
ਮਾਲਕ
ਤਿੰਨ ਕੱਢ ਰਹੇ ਆ ਉਹ।
ਹਾਂ, ਉਹਨਾਂ ਦੇ ਉੱਧਰ ਉਹ ਫੈਕਟਰੀਆਂ ਆਲੂ ਵਾਲੀਆਂ ਬਹੁਤ ਆ ਨਾ, ਉਹ ਉਧਰ ਦੋ।
ਆਲੂ ਵਾਲਾ ਦੂਆ ਕੰਪਨੀ ਵਾਲਾ ਆਲੂ ਲਾਉਂਦੇ ਆ, ਲਾਲ ਜਿਹਾ ਚਿਪਸ ਵਾਲਾ,
ਹਾਂ, ਉਹ
ਡਾਇਮੰਡ
ਉਹ ਆਲੂ ਲਾਉਂਦੇ ਆ ਉਹ।
ਨਿਕਲਦਾ ਗੰਨਾ ਨਿਕਲਦਾ।
ਰੇਟ ਜਿਹੜਾ ਰੇਟ ਉਹਨਾਂ ਨੇ ਕੱਲ ਤਾਂ ਇਹ ਜਰਾ ਮੰਦਾ ਹੈ, ਚਾਹੇ ਤੇਜ਼ੀ ਹੈ ਗੁਰਮੁਖ, ਉਹ ਰੇਟ
ਉਹ
ਉਹਨਾਂ ਨੇ ਲੈਣੀ ਲੈਣਾ।
ਚੱਕਣੇ ਚੱਕਣਾ ਉਹਨਾਂ ਨੇ।
ਐਵਰੇਜ ਚਾਰ ਸੌ ਦੀ ਉਹ ਬੈਠੀ ਆ, ਦੂਆ ਤਿੰਨ ਸੌ ਹੀ ਨਿਕਲਿਆ ਇਹ
ਉਹ ਕਨੈਕਟ ਕਰ ਲੈਂਦੇ ਆ ਫਿਰ ਕਨੈਕਟ ਕਰਕੇ
ਹਾਂ,
ਕਿਹੜਾ?
ਉੱਥੇ ਹੀ ਪੱਕਾ ਹੀ ਹੁੰਦਾ, ਫਿਕਸ ਹੀ
ਉੱਥੇ ਵਾਲਾ
ਹੋਰ ਕੀ
ਹੁੰਦਾ ਉਹਨਾਂ ਦਾ ਫਿਰ, ਹਾਂ ਉਹੀ ਰੇਟ।
ਅਠਾਰਾਂ।
ਉਹ ਬੀਜ ਦੇ ਕਨੈਕਟ ਕਰਕੇ ਆ ਉਹ
ਰੌਦਾਂ ਰੌਦਾਂ ਵਾਲਾ।
ਯਾਰ, ਆਲੂ ਦਾ ਰੇਟ ਹੁਣ ਜਾਮ ਕਰ ਗਿਆ, ਫੇਰ
ਕੰਪਨੀ ਕਨੈਕਟ ਕਰਕੇ ਹੀ ਬੀਜਦੀ ਆ, ਦੰਦੀ ਉਹ ਨਹੀਂ ਬੀਜ ਕਿਸੇ ਨੂੰ।
ਦੇਣਾ ਹੀ ਨਹੀਂ ਉਹਨਾਂ ਏਦਾਂ।
ਹਾਂ,
ਨਾ ਤੂੰ ਤੂੰ ਕਹਿੰਦਾ ਇੱਧਰ ਨੂੰ ਕਰੀ ਮੂੰਹ, ਤੂੰ ਕਹਿੰਦਾ ਅਠੱਤੀ ਉੱਥੇ ਮੇਰਾ ਘੱਟ ਨਿਕਲਿਆ।
ਆਏ ਉਹ ਗੋਡੇ ਦੱਬ ਤੇ ਹੂੰ
ਉੱਥੇ ਧਾਨ ਲਾਈ ਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ ਉੱਥੇ?
ਕਿੱਥੇ ਦੋ ਸਾਲੇ ਹੋਏ ਆ।
ਲੈ ਅੱਛਾ ਦੱਸੀ, ਤਿੰਨ ਸਾਲ
ਉਹ ਤੀਏ ਸਾਲ 'ਚ ਗੰਨਾ ਤਾਂ ਯਾਰ।
ਦੋ ਵਾਰ ਗੰਨਾ ਆਉਂਦਾ ਵਾ।
ਹੋ ਗਏ
ਕਾਹਨੂੰ ਹੋਏ ਤਿੰਨ ਸਾਲੇ ਹੋਏ ਫਿਰ ਫਿਰ ਬਹੁਤ ਹੋ ਗਿਆ।
ਆ, ਚੌਥਾ ਲੱਗ ਗਿਆ, ਚੌਥਾ ਲੱਗ ਗਿਆ।
ਪੰਮੇ ਨਾਲ ਨੂੰ ਵੀ ਕਹਿ ਲਓ ਜਿਹਨਾਂ ਨੇ ਅੱਠ ਅੱਠ ਸਾਲ ਹੋ ਗਏ।
ਮੈਂ ਕਾਹਨੂੰ ਕਿਹੜਾ ਪੰਮੇ ਨੂੰ?
ਪੰਮਾ ਕਹਿੰਦਾ, ਪੰਮਾ ਕਹਿੰਦਾ ਸੱਤ ਲਾਉਂਦਾ।
ਮੈਂ ਤੀਏ ਸਾਲ ਨੂੰ ਗੰਨਾ ਲਾਇਆ, ਪੰਮੇ ਨੇ ਅੱਠ ਸਾਲ ਹੋ ਗਏ ਖੇਤ ਮਾ ਗੰਨਾ ਲੱਗਦੇ ਨੂੰ।
ਹਾਂ,
ਪੰਮਾ ਕਿਸੇ ਗੰਨੇ ਨੂੰ ਮਾੜਾ ਕਹਿੰਦੇ ਨਹੀਂ, ਉਹ ਕਹਿੰਦਾ ਅਠਾਸੀ ਵੀ ਵਧੀਆ, ਪਚਾਸੀ ਵੀ ਵਧੀਆ, ਅਠਾਰਾਂ ਵੀ ਵਧੀਆ, ਇਕੱਤੀ
ਜੇ
ਸਾਰੇ ਵਧੀਆ ਏ।
ਵੀ ਵਧੀਆ, ਸਾਰੇ ਬੀਜ ਵਧੀਆ।
ਜੇ ਪੰਮੇ ਨੇ ਉੱਥੇ, ਮੇਰੀ ਗੱਲ ਸੁਣ, ਜੇ ਪੰਮੇ ਨੇ ਉੱਥੇ ਧਾਨ ਲਾਤੇ, ਉਹਨੇ ਅਲਝ ਜਾਣਾ ਖੇਤ ਨੇ ਵੀ ਆ ਕੇ ਲਾਤੇ ਇਹਨੇ।
ਸਾਰੇ ਬੰਦੇ ਵਧੀਆ ਏ।
ਅੱਠ ਨੌ ਸਾਲ ਹੋ ਗਏ ਉੱਥੇ ਗੰਨਾ ਹੀ ਆ।
ਵੀ ਤਾਂ ਮੈਂ ਫਸਲ ਹੁੰਦੀ ਨਹੀਂ ਮੇਰੇ ਚ ਕੋਈ।
ਵੀ ਇਹ ਪਤਾ ਨਹੀਂ ਝੂਠ ਜਾਂ ਬੀਤਾ ਇਹਨੇ।
ਉਹ ਫਿਰ
ਗੱਲ ਹੋਰ ਆ, ਪੰਮੇ ਦੀ ਰੀਸ ਤੁਸੀਂ ਨਹੀਂ ਕਰਨੀ।
ਉਹ ਪੰਮੇ ਦੇ ਪਾਏ ਮੈਂ ਇਹ ਵੀ ਸੁਣ ਲਿਆ ਪੰਮੇ
ਪੰਮੇ ਵਾਲਾ ਜਿਹਨੇ ਦਮ ਨਹੀਂ ਹੈਗਾ ਗੰਨੇ ਦਾ, ਉਹਨੇ ਦੂਏ ਸਾਲ ਜਿਹਦੇ ਪੱਟ ਦੇਣਾ, ਪੱਟ ਕੇ ਉਹਨੇ ਜਿਹਦੇ ਨਵੇਂ ਸਿਰੇ ਬੀਜ ਦੇਣਾ।
ਪੰਮੇ ਦੀ ਰੀਸ, ਪੰਮੇ ਦੀ ਰੀਸ ਹੋਣੀ ਵੀ ਨਹੀਂ ਸਾਤੇ। ਕਿੰਨੇ ਤੇ ਵੀਹ ਗੇੜੇ ਲਾਤੇ ਉਹਨੇ ਮਿਲਦੇ ਨੇ।
ਸੱਠ ਕੁਇੰਟਲ ਲੱਦ ਕੇ ਜਾਂਦਾ, ਤੁਸੀਂ ਕਹਿੰਦੇ ਇੱਕ ਸੌ ਸੱਠ ਵੀ ਘੱਟ ਆ ਸਾਨੂੰ, ਉਹ ਤੇ ਵੀ ਵੱਧ ਭਾਲਦੇ ਆ ਤੁਸੀਂ, ਉਹ ਇਕੱਲਾ ਸੱਠ ਕੁਇੰਟਲ ਲੈ ਕੇ ਜਾਂਦਾ।
ਹਾਂ, ਜਿੱਦਣ ਦਾ ਮਿਲ ਸ਼ੁਰੂ ਹੋਇਆ ਉਦਣ ਦਾ ਗੇੜੇ ਲਾਉਣ ਲੱਗਿਆ ਪਿਆ। ਚਾਰ ਕਿੱਲੇ ਗੰਨੇ ਦੇ ਆ।
ਚਾਰ ਕਿੱਲੇ ਗੰਨੇ
ਤਿੰਨ ਕਿੱਲੇ ਨੇ ਯਾਰ, ਇੱਕ ਚਾਰ ਕਿੱਲੇ ਕਿੱਥੇ?
ਤਿੰਨ
ਮੈਂ ਵੀ ਗਾਂ ਨੂੰ ਕੰਮ ਇਹਦਾ ਕੰਮ ਕਰਨਾ।
ਉਹ ਵਧੀਆ ਹੈ,
ਪੰਮੇ ਵਾਲੇ ਪੰਜ ਕਿੱਲੇ ਆ, ਪੰਜੇ ਕਿੱਲੇ ਆਪਣਾ ਮਿੱਲ 'ਚ ਰਹਿਣਾ।
ਹੋਰ ਤੇਰੇ ਕੰਮੇ ਉਹਦੇ ਵਾਲਾ ਹੋਣਾ, ਟਰਾਲੀ ਤਾਂ ਨਿਕਲਣੀ ਜਿਹੜੇ ਸਾਰਾ ਬੂਟਾ ਲੱਗਿਆ।
ਵਧੀਆ ਹੈ, ਉਹ ਠੀਕ ਹੈ।
ਉਹਦੇ ਕੱਖ ਪਾਉਣਾ ਡੰਗਰਾਂ ਨੂੰ, ਉਹਨੂੰ ਕਹਿਣਾ ਵੀ ਮਾੜਾ ਮਾੜਾ ਮੋਟਾ ਹਿੱਲੀ ਜਾ, ਨਾਲੇ ਕੱਖ ਪਾ ਡੰਗਰਾਂ ਨੂੰ।
ਕਰਮਾਗਾ ਰੇੜੀ ਦੀ ਪਰਚੀ ਕਰਾਓ।
ਆਪਣੀ ਝੁੰਗੀ ਪਾ ਲਈ ਇੱਕ ਸਾਈਡ ਪਰ ਉੱਥੇ ਮਿਲ ਚ।
ਆਹੋ, ਕਹਿਣਾ ਬਸ।
ਇਹਨੇ ਆਪੇ ਛਿਲ ਛਿਲ ਕੇ ਲਿਜਾਈ ਜਾਣਾ
ਗੱਦੇ ਵਿਛਾਏ ਮੈਨੂੰ ਨਾ ਗੱਦੇ,
ਹੈਂ,
ਗੱਲਾਂ ਇਹਦੀਆਂ।
ਤੁਸੀਂ ਵੀ ਕਰਾ ਦਿਓ,
ਉਹ ਗੱਦੇ ਵਿਛਾਏ ਮੈਂ ਸਾਹਮਣੇ
ਟਰਾਲੀਆਂ ਦੋ ਜਾਉਂਗੀਆਂ ਮੇਰੇ ਨੂੰ, ਹੋਰ ਕੀ ਕਰਨਾ ਫਿਰ?
ਉਹ ਨਾਲੇ ਨਾਲੇ ਉਹ ਨਾਲੇ ਤੂੰ ਆ ਕਨੈਕਟ ਵੀ ਸ਼ੁਰੂ ਕਰ ਦੇਣਾ ਵੀ ਟਰੈਕਟਰ ਛੱਡ ਕੇ ਮੁੜੋ ਭਾਈ ਮੇਰੇ ਕੋਲ ਤਿੰਨ ਸੌ ਰੁਪਇਆ ਰਾਤ ਦਾ, ਅਸੀਂ ਢਾਈ ਸੌ ਕਰ ਦੂੰਗੇ, ਸਾਲਾ ਦੋ ਸੌ ਕਰ ਦੂੰਗੇ, ਰੋਟੀ ਖਰਚਾ ਤਾਂ ਨਿਕਲੂਗਾ ਹੀ।
ਇੱਕ ਜੇ ਮੈਸਾਂ ਵੀ ਨਾਲ ਹੀ ਜਾਉਂਗੀਆਂ।
ਕੋਈ ਨਹੀਂ ਹੈਗਾ ਉੱਥੇ ਹੁਣ, ਸਾਰੇ ਅੱਗੇ ਬਹੁਤ
ਹੋਰ ਵੀ ਕੁਛ।
ਤੁਸੀਂ ਵੀ ਕਰਾ ਦਿਓ। ਚਾਚੇ ਚਾਚੇ ਨਾਲ ਨੇ ਵੀ ਕਰਾਉਣੀ ਆ ਗਾਂ ਨੂੰ ਰੇਹੜੀ ਦੀਆਂ।
ਔਖਾ ਬਾਈ ਆਟਾ ਝੱਕਣਾ।
ਕਰਾਉਣੀ ਹੈ, ਮੈਂ ਆਪਣਾ ਬੌਂਡ ਕਰਾਉਣਾ ਹੈ। ਰੇੜੀ ਆਈ
ਅੱਡ ਹੋ ਗਿਆ।
ਹੋਰ
ਮੈਂ ਵੀ ਕਰਾਵਾਂ ਆਪਣਾ ਮੁੰਡੇ ਯਾਰ,
ਹੂੰ
ਆਪਾਂ ਦੋਵਾਂ ਨੇ ਰੇੜੀ ਦਾ ਕਰਾ ਦੇਣਾ,
ਦੋ ਬੌਂਡ ਕਰਾਉਣੇ ਆ, ਗੰਨਾ ਜ਼ਿਆਦਾ ਹੋ ਗਿਆ।
ਹੂੰ
ਇਹਨਾਂ ਨੂੰ ਕਹਿਣਾ ਹੁਣ ਟਰੇਲਰ ਕਰ ਲਓ, ਠੀਕ ਨਹੀਂ?
ਹੂੰ।
ਹਾਂ,
ਪਿੰਡ ਵੀ ਰਹਿ ਜਾਓ, ਕੋਈ ਵੀ ਚੋਰੀ ਕਰਾ ਲਿਓ, ਰੇਹੜੀ ਲੈ ਕੇ ਤੁਰੀ ਜਾਓ।
ਸਾਡਾ ਤਾਂ ਰਸਤੇ ਹੀ ਰੇੜੀ ਵਾਲਾ,
ਹਲੇ ਬੌਂਡ ਕਰਨ ਆਉਣਾ ਵਾ ਕਿ ਆਉਂਗੇ ਹਲੇ? ਕਦ ਆਉਂਦੇ ਹੋ?
ਸਾਡਾ ਤਾਂ ਰਸਤੇ ਹੀ ਰੇੜੀ ਵਾਲਾ।
ਹੁਣ ਥੋੜ੍ਹਾ ਹੋਣਾ, ਹਲੇ ਤਾਂ ਗਾਹਾਂ ਹੋਣਾ।
ਗੰਨਾ ਹੋਏ ਤੇ ਆਉਂਗੇ। ਹੈਂ,
ਹੂੰ
ਕਿਆ ਪੰਮੇ ਨੇ ਪਹਿਲਾਂ ਕਿਸੇ ਦੀ ਰੇਹੜੀ ਹੁੰਦੀ ਹੁੰਦੀ ਸਾਡੇ ਪਿੰਡ, ਪੰਮਾ ਲੈ ਜਾ ਕਰੇ।
ਆਹ ਸਾਡਾ ਭਾਵਨਾ ਜਾ।
ਪੰਮੇ ਨੇ ਲੈਂਦੀ ਬੁਲਾ,
ਹਾਂ, ਪੰਮਾ ਦੇਖ ਲਾ, ਲੁੱਕ ਪਈ ਹੋਈ ਸੜਕ ਪਰ ਉੱਥੇ ਰੇਹੜੀ ਲੱਦਦਾ।
ਪੰਮਾ ਲੈ ਕੇ ਆ ਰੇੜੀ ਸਾਡੇ ਪਿੰਡ।
ਮੇਨ ਰੋਡ ਦਾ
ਪਤਾ ਨਹੀਂ ਸਾਡੀ ਨਹੀਂ ਸਮਝ ਚ ਆਉਂਦੀ, ਪਤਾ ਨਹੀਂ ਉਹਦੀ ਨਹੀਂ ਸਮਝ।
ਤੇ ਸਾਲਾ ਕੀਲਾ ਹੀ ਪਾ ਲੈ ਜਾ ਚਾਰ ਸੌ ਕੁਇੰਟਲ ਵਾਲਾ ਰਾਸਤੇ ਨੂੰ,
ਹੋਰ ਸੜਕ
ਕਿਆ ਸਵਾਦ ਆਇਆ।
ਸਾਡੇ ਵਾਲੇ ਰਾਸਤੇ ਹੀ ਨਹੀਂ ਹੈਗੇ।
ਕਿੱਡੀ ਆਈ ਉਹ, ਉਹਦੇ ਵੀ ਖੜਾ ਕੇ ਰੇਹੜੀ ਲੱਦਦਾ।
ਮੈਂ ਠੋਕ ਠੋਕ ਕੇ ਪਾ ਦੇ ਜੋ ਕਹਿੰਦੇ ਕਿ ਮੈਂ ਰੇਡੂ ਦਾ ਕਰਾਉਣਾ ਹੁੰਦਾ ਤੇ ਕਰਾਉਣ ਲੱਗੇ ਰੇੜੀ ਵਾਲੇ।
ਆ ਦੱਲੀ ਦੇ ਲੈ ਕਿੱਥੇ ਤੇ ਲਿਆਉਂਦਾ ਕੱਢ ਕੱਢ ਕੇ ਦੋ ਦੋ ਸੌ ਕੁਇੰਟਲ ਗੰਨਾ।
ਹੂੰ
ਸਵਾਦ ਖਰਾਬ ਕਰਤਾ।
ਹਾਂ,
ਦੱਲੀ ਦੀਆਂ ਰੀਸਾਂ ਕਿਹਨੇ ਕਰਨੀਆਂ ਬਾਈ, ਦੱਲੀ ਦਾ
ਦੱਲੀ ਉਦਣ ਮੈਨੂੰ ਕਹਿੰਦਾ, ਜਦੋਂ ਮੈਂ ਪੰਮੇ ਨੂੰ ਦੇਖ ਲੈਣਾ, ਕਹਿੰਦਾ ਮੇਰਾ ਮਨ ਖਰਾਬ ਹੋ ਜਾਂਦਾ।
ਵੀ ਪੱਟੇ ਦੇਣਾ ਹੈ, ਵੀ ਪੱਟੇ ਦੇਣਾ ਚੱਲੀ ਹੈ ਸਾਲਾ। ਦਿਲ ਦਲਵੀਰ ਆਪਣੇ ਕੋਲ ਤੇ ਕੋਲ ਸਿੱਟੀ ਜਾਂਦਾ।
ਜੇ ਨਾ ਇੱਕ ਇੱਕ ਗੱਲ ਆ, ਜੇ ਦੱਲੀ ਦੀ ਰੇਹੜੀ ਕਰਾ ਲਵੇ,
ਹੂੰ
ਬਸ ਦੱਲੀ ਦੱਲੀ ਇਹਨਾਂ ਨੇ ਮਹੀਨਾ ਪਹਿਲਾਂ ਪਾਰ ਮਹੀਨਾ ਹੁਣ ਜੋ ਕਹਿੰਦੇ ਅਪ੍ਰੈਲ ਚ ਬੰਦ ਕਰਨਾ ਜਾ ਕੇ, ਇਹਨਾਂ ਨੇ ਕਿਹੜਾ ਗਾਂ ਬੰਦ
ਦੱਲੀ ਦਾ ਜੀ ਸਾਲ ਜਾਈ ਜਾਣਾ ਇਹਨਾਂ ਦਾ।
ਇਹ ਇੱਕ ਟਰੈਕਟਰ ਪੱਕੇ ਰੇੜੀ ਵੀ ਚਾਹੀਦਾ ਤਾ।
ਕਰਿਓ।
ਦੱਲੀ ਨਾਲ ਸੁੱਕਾ ਸੁੱਕਾ ਕਰਨੀ ਵੀ ਮਿਲ ਬੰਦ ਹੋ ਜਵੇ ਦੋ ਦਿਨ ਆਰਾਮ ਤਾਂ ਕਰ ਲਈਏ।
ਲੈ, ਆਰਾਮ ਕਿੱਥੇ ਕਰਨ ਦੇਣੀ ਹੈ।
ਹਾਂ, ਦੱਲੀ ਕਿਆ ਯਾਰ,
ਰਾਮ ਰੂਮ ਨਹੀਂ, ਦੱਲੀ ਦਾ ਬੰਦਾ ਆਰਾਮ ਕਰਨ ਵਾਲਾ ਚਾਹੇ ਨਹੀਂ ਹੈ।
ਉਹ
ਹਾਂ, ਜਾਂ ਮੇਰੇ ਚੱਲੂਗਾ
ਇਹ ਤਾਂ
ਜੱਗੇ ਤਿੰਨ ਜਾਣੇ
ਵੀਹ ਦਿਨ ਹੋਰ।
ਬੰਨ ਓਨਲੀ ਵਨ ਪੀਸ ਹੈ।
ਹੈਗੇ, ਤਿੰਨ ਇੱਕੋ ਲੈ ਜਾਣਾ।
ਨਹੀਂ, ਵੀਹ ਦਿਨ ਚੱਲ ਜੂਗਾ ਸਵੇਰੇ, ਚੱਲੂਗਾ ਵੀਹ ਦਿਨ ਤਾਂ
ਹਾਂ, ਵੀਹ ਦਿਨ ਚੱਲੂਗਾ ਮਿਲ ਬਈ।
ਚੱਲੂਗਾ ਵੀਹ ਦਿਨ
ਮਾਰਚ ਚੱਲੂਗਾ ਜੀ ਸਾਰਾ।
ਪੂਰਾ ਮਾਰਚ ਕਹਿੰਦੇ ਚਲਾਉਣਾ।
ਪੂਰਾ ਮਾਰਚ ਚੱਲਣਾ ਇਹਨੇ।
ਚੱਲ ਜਾਣਾ ਇਹ
ਫਿਰ
ਪਹਿਲਾ ਹਫਤਾ ਕਹਿੰਦੇ
ਖਾਸਾ ਹੋਇਆ।
ਤਾਂ ਫਸਟ ਅਪ੍ਰੈਲ ਲੈ ਗਿਆ ਫਿਰ ਤਾਂ।
ਜੀ ਅਪ੍ਰੈਲ ਦਾ।
ਹਾਂ,
ਜੇ ਮਾਰਚ ਪੂਰਾ
ਹਾਂ, ਲੰਬਰ ਲੈ ਗਿਆ ਉਹ।
ਅਪ੍ਰੈਲ ਚ ਜਾ ਕੇ ਬੰਦ ਕਰਨਾ।
ਚੱਲ ਗਿਆ, ਫਸਟ ਅਪ੍ਰੈਲ ਚ ਬੰਦ ਹੋਣਾ ਫਿਰ ਇਹਨੇ ਇੱਕ ਦੋ ਦਿਨ ਛੁੱਟੀਆਂ ਹੀ ਮਰਾਉਣੀਆਂ।
ਹੋਰ
ਨਾ ਨਾ ਜੀ, ਅ- ਪਹਿਲਾ ਹਫਤਾ ਜੀ ਅਪ੍ਰੈਲ ਦਾ ਕਹਿੰਦੇ ਆ।
ਅੱਛਾ,
ਹਾਂ
ਗੰਨਾ ਬਹੁਤ ਭੀੜ ਗਿਆ ਜੀ।
ਇਹ ਗਾਹਾਂ ਨੂੰ ਕਿਆ ਬਣੂਗਾ?
ਹੂੰ
ਗਾਹਾਂ ਨੂੰ ਕਿਆ ਗਾਹਾਂ ਉਨਾ ਹੀ ਗੰਨਾ ਹੈ, ਕਿੰਨਾ ਕੁ ਵੱਧ ਗਿਆ ਯਾਰ, ਉਨਾ ਕੁ ਪੱਟਤਾ ਕਿਸੇ ਨੇ ਬਸ,
ਹੋ ਗਿਆ ਕਰਨਾ
ਹਾਂ
ਉਨਾ ਕੁ ਕੁਝ ਨਹੀਂ ਹੈਗਾ ਉਨਾ ਕੁ।
ਉਹ ਗਾਂ ਪੱਟੀ ਵੀ ਜਾਂਦੇ ਆ ਜੀ।
ਜਿਹੜਾ
ਤੇਰੇ ਮੇਰੇ ਵਾਲਾ ਫਰਕ ਨਹੀਂ ਪੈਣਾ ਹੈਗਾ, ਏਰੀਏ ਦੇ
ਉਹ ਗੰਨਾ ਨਾ, ਉਹ ਗੰਨਾ ਪੈਸੇ ਨੇ ਲਵਾ ਦੇਣਾ, ਐਤਕੀ ਪੇਮੈਂਟ ਆਈ ਜਾਂਦੀ ਆ।
ਜਿਹੜਾ
ਹੂੰ
ਹੂੰ
ਤੈਨੂੰ ਮੈਂ ਹੋਰ ਦੱਸ ਦਿੰਦਾ, ਜੇ ਗੰਨਾ ਭਰਿਆ ਵੀ ਹੈਗਾ ਨਾ,
ਸਮਝ ਗਏ।
ਹਾਂ,
ਜਿੰਨਾ ਕੁ ਪੱਟਿਆ ਜੇ ਭਰਿਆ ਵੀ ਹੈਗਾ, ਭਰਿਆ ਕੂਲਰ ਵਾਲਾ ਹੀ ਆ, ਉੱਥੇ ਪਰਚੀ ਦਾ ਊਂ ਵੀ ਫਰਕ ਪਈ ਜਾਣਾ ਕਿੱਲੇ ਮਗਰ, ਹੈ ਕਿ ਨਹੀਂ?
ਹਾਂ ਹਾਂ ਹਾਂ
ਜੇ ਚਾਰ ਪੰਜ ਹਜ਼ਾਰ ਹੋਣੀ ਆ ਵੀ ਤਿੰਨੇ ਆ, ਇਹ ਵੀ ਫਰਕ ਪੈਣਾ ਨਾਲ।
ਹੁਣ ਜਿਹਨੇ ਜੀ ਜਿਹਨੇ ਐਤਕੀ ਲਾਤੇ ਉਹਨੇ ਬੂਟੇ ਲਾਤੇ ਵਿੱਚ, ਗਾਂ ਨੂੰ ਕਿੱਲੇ ਚ ਇੱਕੋ ਪਰਚੀ ਹੋਣੀ ਹੈ
ਹਾਂ,
ਉਹ ਬੂਟੇ ਆਪਣੇ ਏਰੀਏ 'ਚ ਹੀ ਹੈ, ਆਪਣੇ ਏਰੀਏ ਕਿੰਨਾ ਕੁ ਗੰਨਾ ਹੈ।
ਉਹ ਭਰਿਆ ਵੀ ਆਪਣੇ ਹੀ ਹੈ, ਕੂਲਰ ਕੂਲਰ ਕਰਕੇ ਹੀ ਵਾਧਾ ਗੰਨਾ ਜ਼ਿਆਦਾ।
ਨਾ। ਤੁਸੀਂ ਚਾਰ ਕਿੱਲੇ ਲਾ ਲਏ ਹੋਰ ਨੇ, ਤੁਸੀਂ ਕਹਿਣਾ ਗੰਨਾ ਵੱਧ ਗਿਆ।
ਨਹੀਂ ਪਤਾ ਕਿਆ ਗੱਲ ਆ,
ਹਾਂ
ਹਾਂ।
ਜਿਹੜੀ ਤੂੜੀ ਆ, ਹੁਣ ਤੂੜੀ ਕਾਹਦੇ ਮੰਦਾ ਹੋਈ ਆ? ਇਹ ਗੰਨੇ ਨਹੀਂ ਮੰਦਾ ਕਰੀ ਹੋਈ
ਗੰਨੇ ਦੇ ਆਗਾਂ ਨੇ ਬੰਦਾ ਕਰਿਆ ਤੂੜੀ ਦਾ।
<laughs>
ਹੈ।
ਕਿਉਂਕਿ ਆਪਣੇ ਵਾਲਾ ਸੌਦਾ ਘੱਟ ਜੇ ਗਿਆ ਯਾਰ।
ਗਾਹਾਂ ਨੂੰ ਦੇਖ ਲਈ ਤੂੰ, ਇਹੀ ਜੱਜ ਗਾਹਾਂ ਨੂੰ ਰਹਿਣੇ ਫੇਰ।
ਉਹ ਅੱਗੇ ਤੂੜੀ ਚਾਰ ਸੌ ਹੋ ਗਈ
ਜਿਹੜੇ ਸਾਲ ਗੰਨੇ ਦੀ ਸ਼ਾਰਟ ਹੋਵੇ, ਉਹ ਸਾਲ
ਦੇਖੇ ਮੈਂ ਤਾਂ ਪੈ ਦਿੱਤੇ।
ਹੈ।
ਮੈਂ ਸਰੋਂ ਚੱਕ ਲਈ ਇੰਨੇ ਦੀ, ਉਹ ਮੈਂ ਸਾਲਾ ਮੁੱਕਰੇ ਨਾ ਜਾਵੇ।
ਚਾਰਾ ਮਹਿੰਗਾ ਰਹਿੰਦਾ ਤੂੜੀ ਦਾ ਫਿਰ।
ਬਸ ਸਰੋਂ ਸਾਥੀ ਹੋ ਗਈ ਮੰਨ ਲਾ।
ਹੂੰ।
ਸਰੋਂ ਨਹੀਂ ਹੋਈ। ਤਿੰਨ ਸੌ ਰੁਪਏ ਪਰ ਕੁਆਂਟਲ ਮਗਰ ਅਸੀਂ ਘਾਟੇ 'ਚ ਗਏ।
ਹੂੰ
ਨਾ ਨਾ, ਘਾਟਾ ਨਾ ਪੈਸੇ
ਮੈਂ ਨਹੀਂ ਗਿਆ।
ਤੂੰ ਕਿਹੜੀ ਗਿਆ?
ਜਾਂ ਲੈਣ ਦੇਣਾ ਪੈਸੇ ਦੋ ਹੋਵੇ, ਫਸਲ ਨਾਲ ਫਸਲ ਲੈਣ ਦੇਣਾ ਕੋਈ ਚੱਕਰ ਨਹੀਂ।
ਨਾ ਨਾ ਠੀਕ ਹੈ,
ਪੈਸਾ ਰੁਪਈਆ ਨਹੀਂ ਲੈ ਕੇ ਦੇਵੇ।
ਬਸ
ਨਾ ਠੀਕ ਹੈ ਗੱਲ।
ਘਾਟਾ ਤਾਂ ਪੈਸੇ 'ਚ ਪੈਂਦਾ ਤੇ ਫਸਲ ਚੱਕਰ ਮੜੇ ਘਾਟਾ ਕੋਈ।
ਕਹਿੰਦਾ ਮੈਂ ਸਰੋਂ ਵੇਚਣੀ, ਮੈਂ ਸਰੋਂ ਭਾਈ ਮੁੰਡੇ ਤੇ।
ਹਾਂ, ਦਾਣੇ ਵੱਟੇ ਦਾਣਾ
ਹਾਂ, ਤਾਂ ਆਪਣਾ ਆਪਣਾ ਕਰਾ।
ਮੈਂ ਮੇਰੀ ਭਾਈ ਕਣਕ ਮੈਂ ਸਰੋਂ ਮਰ ਲਈ ਉਰੇ, ਮੈਂ ਸਰੋਂ ਮੁੱਲ ਲੈਣੀ, ਮੈਨੂੰ ਦੇ ਦੇ।
ਚੱਲਦਾ ਭਾਈ।
ਜੇ ਹੋਰ ਹੈਗੀ ਭਾਈ ਹੋਰ ਦੇ ਦੇ, ਪਈ
ਮੰਨਦਾ ਨਹੀਂ,
ਹੂੰ
ਹੈ
ਮੰਨਦਾ ਨਹੀਂ।
ਨਹੀਂ ਨਹੀਂ ਨਹੀਂ,
ਅੱਧੇ ਜੇ ਪਈ ਹੈ,
ਕਹਿੰਦਾ ਕੋਲੂ ਵਾਲਿਆਂ ਨੂੰ ਦੇਣਾ, ਕਹਿੰਦਾ ਤੁਹਾਨੂੰ ਦੇ ਕੇ ਬੀਜ ਦਾ ਨਾਸ਼ ਕਰਾਉਣਾ, ਤੇਲ ਵੱਧ ਨਿਕਲਦਾ।
ਦੇਖ ਲੈ ਜੇ ਪਈ ਹੈ, ਪਈ ਹੈ ਵੱਧ ਹੈ
ਉੱਲੂ ਵਾਲਿਆਂ ਨੇ ਕਿਆ ਦੇਣਾ, ਬੇਇੱਜ਼ਤੀ ਸਾਰੀ। ਮੈਂ ਤਾਂ
ਬੇਇੱਜ਼ਤੀ ਹੈ।
ਦੇਤੀ ਚੱਲ।
ਇਹਨਾਂ ਦਸ ਕਿਲੋ ਸਰਵ ਜੀ ਤੈਨੂੰ ਨਹੀਂ ਦਿੱਤੀ, ਉਹ ਪੁੱਛਦਾ ਤਾਂ।
ਹੂੰ
ਹੂੰ।
ਵੇਚਤੀ ਹੋਣੀ ਫਿਰ ਇਹਨੇ
ਉਹ ਵਧੀਆ।
ਗਾਮ ਤੇਰੇ ਪਤਾ ਨਹੀਂ ਸਰੋਂ ਹੈਗੀ
ਮੈਂ ਰੱਖੀ ਵੀ ਅਗਲੇ ਸਾਲ ਦੀ, ਅਗਲੇ ਸਾਲ ਬੀਜੂਗੇ ਹੁਣ।
ਆਹ ਰੱਖੀ ਵੀ ਇਹਨੇ ਦੋ ਸਾਲ ਦੀ ਹੈਗੀ। ਠੀਕ ਹੈ, ਠੀਕ ਹੈ।
ਉਹ ਸਰੋਂ ਵਾਲਾ ਤਾਂ ਇੱਕ ਨਹੀਂ ਚਾਹੀਦਾ ਇਹ ਇਹ ਨਹੀਂ ਹਰੇਕ ਸਾਲ ਸਾਂਭ ਹੁੰਦੀ।
ਹੈ
ਹਾਂ, ਦੋ ਤਿੰਨ ਕੁਆਂਟਲ ਰੱਖ ਲਾ ਆਪਣੇ ਆਪਾਂ ਝਾੜੇ।
ਸਰੈਸਰ ਵਾਲੇ ਜੋੜ ਕਰੀ ਜਾਂਦੇ ਯਾਰ, ਕਿਆ ਫਾਇਦਾ ਫਿਰ, ਆਪਣੀ ਇੱਕ ਸਾਲ ਰੱਖੋ ਯਾਰ।
ਲੈ ਆਹੋ, ਥਰੈਸ਼ਰ ਵਾਲੇ ਦਾ, ਥਰੈਸ਼ਰ ਵਾਲੇ ਤੇਰੇ ਥਰੈਸ਼ਰ ਲਾ ਕੇ ਵੀ ਘਾਟੇ ਜਾਂਦੇ ਆ।
ਸਹੀ ਗੱਲ ਆ।
ਆ
ਥਰੈਸ਼ਰ ਵਾਲੇ ਚੌੜ ਹੁਣ ਤੇ ਹੀ ਲੱਗ ਗਿਆ ਉਹਨੂੰ ਕਚੌੜ ਦਿਖਾਉਣ, ਕਹਿੰਦਾ
ਮੈਂ ਚੌੜ ਕਰਦਾ
ਉਹ
ਮੈਂ ਚੌੜ
ਦੱਸ।
ਮੇਰੀ ਗੱਲ ਸੁਣ, ਮੇਰੀ ਸੁਣ ਗੱਲ।
ਮੈਂ ਕਿਹਾ ਨਾ, ਮੈਂ ਕਿਹਾ
ਪੱਚੀ ਸੌ ਰੁਪਈਆ ਕਢਾਈ ਨੂੰ ਇਹਦੀ ਕਣਕ ਕੱਢੀ,
ਉਹ
ਹੂੰ
ਪੱਚੀ ਸੌ ਦਾ ਤਾਂ ਤੇਲ ਪੀ ਗਿਆ, ਗੜਾਸੀ ਜੋ ਜੋੜਿਆ ਗੜਾਸਿਆਂ ਦਾ ਤੋੜਤਾ।
ਪੱਚੀ ਸੌ ਦਾ ਤੇਲ ਖਾ ਗਿਆ, ਲੱਖ ਰੁਪਏ ਕਣਕ ਦੀ। ਹਾਂ,
ਤਿੰਨ ਹਜ਼ਾਰ ਰੁਪਏ ਦੀ ਕਣਕ ਪਈ ਕਿੱਲਾ ਮੈਨੂੰ।
ਐਦਾਂ ਗੜਾਸੇ ਜੋੜ ਕੇ ਘੱਟ ਜਾਏ ਨਾ ਬੰਦੇ।
ਉਹ ਤਾਂ ਹੀ ਤਾਂ ਕਹਿੰਦਾ ਵੀ ਥ੍ਰੈਸ਼ਰ ਵਾਲੇ ਚੌੜ ਕਰੀ ਜਾਂਦੇ।
ਜਿਹੜੀ
ਉਹ ਬਾਈ ਇਹਨਾਂ ਨੇ ਉਹੀ ਰੜਕ ਕੱਢੀ ਤੂੜੀ ਵਾਲੀ, ਉੱਥੇ ਆ ਗਿਆ ਕੰਮ।
ਓਏ ਆਇਆ ਦੇਖ, ਇਹਦਾ ਸੁੱਕੀ ਆ, ਇਹਦਾ ਸੁੱਕੀ
ਐ ਹੋਣਾ ਫਿਰ ਇਹ ਤਾਂ ਜਦ ਮਾਲਕ ਤਾਂ ਐਂ ਕਹੀ ਜਾਂਦਾ ਮੇਰੀ ਨਿਕਲੇ ਪਈ ਸੀ
ਪੱਚੀ ਸੌ ਦਾ ਤੇਲ ਪੀ ਕੇ ਖੜਾ ਟਰੈਕਟਰ।
ਆ,
ਬਈ।
ਹੂੰ।
ਮੈਂ ਸਾਲਾ ਬਚਿਆ ਕੁਛ ਨਹੀਂ ਬਾਪੂ ਨੂੰ ਕਿਹਾ ਮੈਂ।
ਮਾਲਕ ਨੇ ਤਾਂ ਜਾ ਕੇ ਕਹਿਣਾ ਸਾਨੂੰ ਉੱਪਰ ਰੁਕ ਚੱਕ ਕੇ ਕਹਿ ਦੇਣਾ ਲੈ ਸੁੱਕੀ ਪਈ ਆ,
ਸੁੱਕੀ ਆ।
ਸੁੱਕੀ ਆ।
ਚਾਹੇ ਵਿੱਚ ਚੋ ਮਰਜੀ ਹੈਗੀ।
ਗੱਗੇ ਦੇ ਬਾਪੂ ਨੇ ਕਢਾਈ ਬੱਕਲੀ ਨਿਕਲੇ ਦੂਈਆਂ ਤੇਰਾ ਉਹ ਘੁੰਡੀ ਕੱਢੇ ਥ੍ਰੈਸ਼ਰ, ਅੱਧੀ ਟਰਾਲੀ ਘੁੰਡੀਆਂ ਨਾਲ ਭਰਤੀ, ਨਰਮ ਪਈ। ਮੈਂ
ਗੱਗਾ ਗੱਗਾ ਕਹਿੰਦਾ ਝਾੜੇ ਬਹੁਤ ਆ, ਮੈਂ ਕਿਹਾ ਕੁੰਡੀਆਂ ਚੱਕ ਹੋਣੀਆਂ ਉੱਥੇ ਰਹਿ ਜਾਣੀ
ਇਹ ਸਰਦਾਰ ਜੀ ਜ਼ਿਆਦਾ ਪਿਆ ਸ਼ੱਕਰ ਲਾਇ ਕਰੇ ਰੁਕ ਜਦੇ ਥ੍ਰੈਸ਼ਰ ਹੋ ਕਰਦੇ ਕਰੇ।
ਵੀ ਟਰਾਲਾ ਭਰਦਾ ਹੀ ਜਾਂਦਾ ਉੱਪਰ।
ਆ ਝਾੜ ਬਹੁਤ ਹੈ।
ਹਾਂ
ਹਾਂ
ਗੱਗਾ ਹਟਾ ਕੇ, ਉਹ ਹਟਾ ਕੇ ਹਟੇ ਕਰੇ ਫਿਰ ਭਰ ਜੇ ਕਰੇ ਉਹ।
ਚਲੋ ਚਲੋ।
ਗੱਗੇ ਦੀ ਬੱਸ ਹੋਈ ਰਹੀ ਬਾਕੀ।
ਫੇਰ ਗਏ ਬਲਵੀਰ ਦੀ ਕੱਢਣ ਪਪੂਲਰਾਂ ਚ,
ਹਾਂ
ਉਹ ਦੀ ਉਹ ਦੀ ਐਨ ਸਾਫ਼ ਕਣਕ ਜਮਾਂ ਨਹੀਂ ਦੀ
ਉਹ ਵੀ ਸੁੱਕੀ ਪਈ ਸਾਡੀ ਜਮਾਂ ਹੀ।
ਕਹਿੰਦਾ ਸਾਲੀ ਸੁੱਕੀ ਪਈ, ਕਹਿੰਦਾ ਜਮਾ ਹੀ ਕਣਕ।
ਹਰੀ ਉਹ।
ਚਾਚੇ ਇੰਨਾ ਕਿ ਥੱਬਾ ਲਾ, ਇੰਨਾ ਕਿ ਥੱਬੇ ਨੇ ਟਰੈਕਟਰ ਬੰਦ ਕਰਤਾ।
ਮੇਰੇ ਵਾਲੇ ਛੱਡ ਕੇ,
ਹੁਣ ਦੇ ਲੈ ਤੂੰ ਕਹੀ ਜਾਊਂਗੀ ਕਣਕ ਇੰਨੇ ਕਿ ਥੱਬੇ ਨੇ
ਜਾਂ ਤੂੜੀ ਕਿੰਨੀ ਨੂੰ ਗਏ, ਤੂੜੀ ਕਿੰਨੀ ਨੂੰ
ਮੇਰੇ ਵਾਲੇ ਛੱਡ ਕੇ।
ਹਾਂ
ਮਾ ਭਾਈ ਨੂੰ ਕਹਾਂ ਘੱਟ ਕਰਕੇ ਕੱਢ ਦੇ ਚੱਲ।
ਹਾਂ
ਜਾਂ ਤੂੜੀ ਕਿੰਨੀ ਨੂੰ ਗਏ, ਮੈਂ ਹੁਣ ਪਸੀਨਾ ਵੱਢਿਓ ਅੱਜ ਵੀ ਹਰਾਈ ਵਿੱਚ ਆ ਤੂੜੀ ਦਾ।
ਹਾਂ ਇਹੀ ਪਾ ਦੋ।
ਹਰਿਆਈ ਮਾਰੇ ਢੇਰ
ਪਾਪੂਲਰਾ ਵਿੱਚ ਤਾਂ ਨਾ ਕਣਕ ਨੂੰ ਹਵਾ ਲੱਗਦੀ ਉਹ ਨਹੀਂ ਹੈਗੀ ਛੌਰੇ ਕਰਕੇ।
ਹੂੰ
ਜੇ ਨਰਮ ਆ ਤਾਂ ਨਰਮੇ ਰਹਿਣਾ ਉਹਨੇ।
ਆਟੇ ਦਾ ਬਣ ਜਾ ਕਿਆ ਏ, ਕੁਛ ਨਹੀਂ ਹੈਗਾ।
ਉਹ ਦੇਖ ਇੱਧਰ ਗਿੱਲੇ ਦੀ ਰਾਤਾ ਬਣਦੀ ਆ ਬਾਈ ਤੂੜੀ ਉਹੀ ਜੀ, ਜਿਹੜੀ ਸੁੱਕੀ ਤੂੜੀ ਬਣਨੀ, ਸੁੱਕੀ ਦੀ ਉਹ ਬਣਨੀ ਹੈ।
ਹਾਂ,
ਹੂੰ
ਤੂੜੀ ਕਾਲੀ ਹੋ ਜਾਂਦੀ ਅੰਦਰ ਪਾਈ ਵਿੱਚ ਪਾਈ ਜਾਂਦੀ ਹੈ।
ਦੋ ਦਿਨ ਪਈ ਵੱਢ ਕੇ ਪਈ ਧੁੱਪਾਂ ਲੱਗ ਗਈ, ਵਧੀਆ ਏ।
ਉਹ ਤਾਂ ਵੱਢ ਕੇ ਛੱਡ ਦੇ ਉਹਨੂੰ, ਧੁੱਪਾਂ ਲੱਗੀ ਰਹਿਣ ਬਣਾ।
ਉਹ ਕੋਈ ਵੀ ਚੀਜ਼ ਆ ਜਿਹੜੀ ਵਰਤਣ ਵਾਲਾ ਕੰਮ ਹੋਣਾ, ਵਰਤਣ ਵਾਲਾ ਹੀ ਹੋਣਾ।
ਉਹ ਚਾਰ ਤਰੀਕ ਨੂੰ ਵੜ ਦੇਣੀ ਮੈਂ।
ਹਾਂ, ਫਿਰ ਟਾਈਮ ਨਹੀਂ ਲੱਗਦਾ।
ਹਾਂ, ਫਿਰ ਟਾਈਮ ਹੀ ਲੱਗਦਾ ਟਾਈਮ।
ਉਹ ਅਰਸ਼ ਵੀਰ, ਚਾਰ ਤਰੀਕ ਨੂੰ ਵੜ ਦੇਣੀ
ਕਿੰਨੇ ਤਰੀਕ ਨੂੰ?
ਚਾਰ ਨੂੰ ਹੋ ਜਾਣੀ ਗਾ। ਹਾਂ ਲੈ ਲੋੜੇ ਨਹੀਂ, ਮੈਂ ਨਹੀਂ ਕੱਢਣੀ।
ਹੋ ਜਾਣੀ, ਅੱਠ ਅੱਠ ਤਰੀਕ ਨੂੰ ਤਾਂ ਕੱਢਣੀ ਆ। ਮੈਂ ਹੁਣ ਕਿਤੇ ਬ- ਮਈ ਚ ਕੱਢਣੀ ਫਿਰ।
ਪੰਦਰਾਂ ਪੰਦਰਾਂ ਨੂੰ, ਪੰਦਰਾਂ ਅਪ੍ਰੈਲ ਤੇ ਬਾਅਦ ਵੱਢੀ, ਵੀਹ ਅਪ੍ਰੈਲ ਨੂੰ ਫਿਰ ਕੱਢੂੰਗਾ।
ਨਾ ਜਾਂ ਲਾਈ ਹੋਈ ਮੈਂ ਕੀਤੀ ਆ।
ਲੈ ਹਾਂ ਗੇਤੀ ਲਾਈ ਵੀ ਹਰੇ ਹੀ ਪੈਂਦੀ ਹੈ,
ਮੈਂ ਤਾਂ ਥ੍ਰੈਸ਼ਰਾਂ ਨੂੰ ਕਹਿਣਾ ਪੈਣਾ ਭਾਈ, ਜਿਹੜੇ ਬੱਕਲੇ ਕੱਢਦੇ ਨੇ ਉਹ ਥ੍ਰੈਸ਼ਰ ਬਣਾਓ ਇਹ ਜੀ।
ਹੂੰ
ਠੀਕ ਨੀ ਗੱਲ, ਉਹ ਤਾਂ ਮਸ਼ੀਨ ਕੱਢ ਸਕਦੀ ਹੈ
ਹਾਂ ਹਾਂ
ਫਿਰ ਜਵਾਬੇ ਸਮਝੀ ਤੇਰਾ
ਕਰਵਾਇਨ।
ਹਾਂ
ਜਵਾਬ ਵੀ ਨਹੀਂ ਹੈਗਾ।
ਫੇਰ।
ਤੇਰੇ ਵਾਲੀ ਤੇ ਚਾਰ ਤਰੀਕ ਨੂੰ ਆਉਣੀ ਨਹੀਂ ਹੈਗੀ।
ਹਾਂ, ਬੰਦਾ
ਉਹ ਮਾਰੀ
ਉਹਦਾ ਪਾਣੀ ਲਾ ਦਿੱਤਾ ਨਾ, ਮੈਂ ਤਾਂ ਪਾਣੀ ਨਹੀਂ ਲਾਇਆ ਹੈਗਾ, ਕਣਕ ਇੱਕਣੀ ਪਕਾ ਲੈਣੀ।
ਤਾਂ ਪੱਕਾ ਕਰ ਲਵਾਂ। ਹੂੰ
ਨਾ ਧੁੱਪੀ ਆ।
ਝੱਟ ਪੱਟ ਕਰ ਦੋ ਫਿਰ, ਸਭ ਤੋਂ ਸੌਖਾ।
ਉਹ ਕੰਮ ਹੋਰ ਕਰੀ ਤੂੰ, ਇਹ ਕਹਿੰਦਾ ਮੈਂ ਤਾਂ ਵੱਢਦੇ ਨਹੀਂ ਕੱਢਦੇ ਨਹੀਂ, ਠੀਕ ਨਹੀਂ ਗੱਲ? ਇਹਨੂੰ ਕਹਿਣਾ ਭਾਈ ਪੰਦਰਾਂ ਸੌ ਰੁਪਏ ਸਾਨੂੰ ਚਾਹੀਦੀ, ਤੇਲ ਤੂੰ ਆਪਣਾ ਪਾ ਲਾ, ਤੇਰਾ ਵੀਹ ਲੀਟਰ ਖਾਏ ਪਾ ਕਿੱਲੇ, ਤੇਰਾ ਖਾਏ ਪਾ ਤੀਹ ਲੀਟਰ, ਤੂੰ ਵੱਢ ਲਾ ਪੰਜ ਲੀਟਰ ਨਾਲ।
ਪੰਦਰਾਂ ਸੌ ਕਹਿੰਦਾ ਦੇਣਾ, ਮੈਂ ਤੇਲ ਪਾ ਕੇ ਆਪੇ ਕੱਢ ਲੂੰਗਾ ਫਿਰ।
ਠੀਕ ਨਹੀਂ ਗੱਲ? ਠੀਕ ਹੈ ਗੱਲ।
ਹਾਂ, ਗੜਾਸੇ ਉਹ ਲਵਾ ਲੂੰਗਾ ਮੈਂ।
ਹਾਂ,
ਉਹ ਦੂਜੀ ਥਾਂ ਤੋਂ ਕਿਤੇ ਮਿਲਣਾ ਆ।
ਦਲੀਪ ਨਾ ਮੈਂ
ਹੋ
ਤੂੰ ਸਾਈਕਲ ਲੈ ਜੀ ਫਿਰ,
ਅੱਧੇ ਕਰ ਲੂੰਗੇ।
ਹੈ
ਦਲੀਪ ਦਲੀਪ ਨੂੰ ਕਿਹਾ ਮੈਂ ਤਿੰਦੇ ਦਾ ਮੈਂ ਬੂਟੇ ਵਾਲਾ ਗੰਨਾ ਛਿੱਲ ਦੇਗਾ, ਸਰਦਾਰ ਜੀ ਅੱਧ ਪਰ ਛਿੱਲੂਗਾ।
ਤੂੰ ਸਾਈਕਲ ਲੈ ਜੀ।
ਉਹ ਕੀਲਾ ਹੈਗਾ, ਉਹ ਉਹ ਚੋਂ ਅੱਜ ਤੁਸੀਂ ਲੈ ਜਾਓ। ਦੱਲੀ ਦੇਖ ਲੈ ਯਾਰ।
ਇਧਰ ਇਧਰ ਕਣਕ ਕੀ ਹੱਥ ਕੱਢ ਹੋਣੀ ਹੈ।
ਹਾਂ
ਦੱਲੀ ਨਾਲ ਦਾ ਪਤਾ ਹੈ, ਦੱਲੀ ਵਾਲੇ ਕੰਮ ਕਰਕੇ ਛੱਡਤੇ।
ਦਲੀਆ ਦੋ ਸੌ ਪਝੱਤਰ ਟਰੈਕਟਰ ਬਹੁਤ।
ਦੱਲੀ ਨਾਲ ਦੋ ਸੌ ਪਝੱਤਰ ਨਾਲ ਬਥੇਰੀ ਗੱਲ ਕੱਢੀ ਹੈ, ਛੱਡਤੇ ਇਹਨਾਂ ਨੇ ਕਰਕੇ।
ਇਹਦੇ ਕਿਹੜੀ ਤੂੰ ਨਾ ਪੰਗਾ ਲੈ
ਹਾਂ,
ਹਾਂ
ਕਰਨੇ ਵਾਸਤੇ ਲਾਉਂਦਾ ਪਾਣੀ ਦਾ ਐਸੇ ਲੈ ਜਾ।
ਆਦੇ ਆਦੇ ਕਹਿੰਦਾ ਹੱਥ ਲਵਾਤੇ ਕਹਿੰਦਾ।
ਨਾ ਸਰੋਂ ਦਾ ਐਤਕੀ ਬਥੇਰੀ ਆ।
ਦੱਲੀ ਦੀ ਮੈਂ ਸਰੋਂ ਕੱਢ ਕੇ ਆਇਆ ਤਾ ਦਵਾੜ ਦੱਲੀ
ਕਿਹਦੀ?
ਨਾ ਨਾ ਅੱਗੇ ਜੇ ਬੂਟੇ ਨਹੀਂ ਤੇ ਹੈਗੇ।
ਦੀ।
ਹੂੰ।
ਇੱਕਣੀ ਵਢਾਉਣ ਤੇ ਲੋਕ ਬੂਟੇ ਨਹੀਂ ਤੇ ਹੈਗੇ।
ਆਹੋ।
ਪਹਿਲਾਂ ਜਦ ਬੂਟੇ ਨਹੀਂ ਤੇ ਹੈਗੇ ਹੈ ਸਹੀ ਤੇ ਟਾਮੇ ਟਾਮੇ ਹੀ ਤੇ ਬਸ।
ਉਹ ਤੁਸੀਂ ਫੋੜ ਲਾ ਦਿਓ ਐਤਕੀ ਯਾਰ।
ਨਾ,
ਲੈ
ਕਾਹਤੇ?
ਫੋੜ ਵੀ ਨਹੀਂ ਤੇਰੇ ਖਾਣਾ।
ਫੋੜਨਾ ਵੀ ਨਹੀਂ ਪੈਣਾ।
ਮਹਿੰਦਰਾ ਹੈ ਛੋਟਾ ਟਰੈਕਟਰ ਦੋ ਸੌ ਪਚੱਤਰ ਵਰਗਾ, ਉਹ ਘੱਟ ਦੇ ਖਾਂਦਾ।
ਤੁਸੀਂ ਥ੍ਰੈਸ਼ਰ ਕਿਰਾਏ ਪਰ ਦੋ ਗੱਗੇ ਨੂੰ, ਸੀਜ਼ਨ ਗੱਗੇ ਨੂੰ ਲਾਉਣ ਦੋ ਐਤਕੀ।
ਹਾਂ
ਲਾ ਲਵੇ
ਅੱਗੇ ਟਰੈਕਟਰ ਕਿਰਾਇਆ ਲੈ ਲਓ ਯਾਰ, ਮੈਨੂੰ ਕਹਿੰਦੇ
ਸਾਰੇ ਹੀ ਖੜਾ ਛਡਾਉਂਦੇ ਥ੍ਰੈਸ਼ਰ ਤਾਂ, ਸਾਰੇ ਹੀ ਖੜਾ ਛਡਾਉਂਦੇ।
ਟਰੈਕਟਰ ਦੇ ਕਿਰਾਏ ਪਰ ਲੈ ਲਓ।
ਆਹ ਲੈ ਜਾਓ ਸੀਸੀ ਚ ਕਿਰਾਇਆ ਮੇਰੇ ਤੇ, ਮੈਨੂੰ ਕਿਰਾਇਆ ਦੇ ਦਿਓ।
ਸਾਨੂੰ ਕਿਰਾਏ ਕਰੂਏ ਦੀ ਲੋੜ ਨਹੀਂ ਹੈਗੀ, ਅਸੀਂ ਤਾਂ ਆਪਣੇ ਜੋਗਾ ਲੱਤਾ ਵਾ ਕੱਢਣੇ ਨੂੰ। ਠੀਕ ਨਹੀਂ ਗੱਲ?
ਤੁਸੀਂ ਸਰੇ ਸਰੇ ਦਾ ਯਾਰ, ਕਿਆ ਰੇਟ ਦੇਣਾ ਦੱਸੋ, ਸੌ ਮੈਨੂੰ ਕਿੰਨੇ ਪੈਸੇ ਲੈਣੇ ਆ?
ਸਰੋਂ ਹੈਗੀ ਤੁਹਾਡੇ ਕੋਲ?
ਸਰੋਂ ਸਰੋਂ ਨਹੀਂ ਹੈਗੀ ਆਪਣੀ,
ਫੇਰ
ਹਾਂ, ਕਣਕ ਕੱਢ ਕੇ ਸਾਨੂੰ ਕਣਕ ਕਣਕ ਕੱਢ
ਕੂਲਰ ਨਹੀਂ ਹੈਗੇ ਸਾਡੇ ਪਾ ਯਾਰ।
ਚਾਰ ਕਿੱਲਿਆਂ ਚ
ਕੇ ਪੈਸੇ ਦੇਣੇ ਆ ਬਈ, ਕਣਕ ਕੱਢ ਕੇ ਪੈਸੇ ਦੇਣੇ ਆ।
ਟਰੈਕਟਰ ਮੰਗਦਾ
ਹੈ
ਇੱਧਰ ਕਾ ਕਹਿੰਦਾ
ਕਹਿੰਦਾ।
ਨਾਲ ਪੂਰੇ ਹੋਇਆ ਕਣਕ ਕਢਾਏ ਮੈਂ ਉਹਨਾਂ ਤੇ ਭਾਈ ਭਗਵਾਨ
ਇਹਨੇ ਪਹਿਲਾਂ ਤੇਰੇ ਨਾਲ ਕਰ ਲੈਣਾ, ਇਹਨੇ ਆਪਣੀ ਕੱਢ ਕੇ ਖੜਾ ਜਾਣਾ।
ਕਿਆ ਕਹਿੰਦੇ?
ਇਹ ਕਹਿੰਦਾ ਇਹ ਹੌਦਾ ਠੀਕ ਨਹੀਂ ਹੈਗਾ।
ਇਹਨੇ ਕਹਿਣਾ ਇਹ ਸੌਦਾ ਠੀਕ ਨਹੀਂ ਹੈਗਾ, ਇਹਨੇ ਆਪਣੀ ਕੱਢਣੀ, ਇਹਨੇ ਖੜਾ ਦੇਣਾ।
ਸਰੇ ਸਰੇ ਦਾ ਯਾਰ, ਸਾਨੂੰ ਮੁੱਲ ਕੀ ਇੰਨੇ ਦੇਣਾ ਹੈ।
ਹਾਂ
ਇਹਦਾ ਇਹਦਾ ਉਹ ਬੰਦਾ ਇਹ ਗੁਰਮੁਖ ਸਿੰਘ
ਹਾਂ ਹਾਂ।
ਹਾਂ।
ਕਹਿੰਦਾ ਜਬੀ ਮੈਂ ਰਸਕਾ ਕੇ ਡੰਗਰਾਂ ਨੂੰ ਪਾਉਣੀ, ਕਹਿੰਦਾ ਕੱਲ ਕਹਿੰਦਾ ਕੰਡਾ ਕਰਾਇਆ ਹੋਇਆ ਜਬੀ ਵਢਾਤੀ।
ਅੱਜ ਬੰਦੇ ਲਾਏ ਵੇ ਤੇ
ਕਿਆ ਰੇਟ ਚਮਕ ਕੇ ਆਇਆ ਹੁਣ?
ਰੇਟ ਦਾ ਜਦ ਵੀ ਚਮਕਿਆ ਪਈਦਾ।
ਕਹਿੰਦਾ ਤੂੜੀ ਨੂੰ, ਤੂੜੀ ਨਹੀਂ ਕਹਿੰਦਾ, ਤੂੜੀ ਘੱਟ ਪਾਉਣੀ ਕਹਿੰਦਾ।
ਯਾਰ ਮੇਰੀ ਗੱਲ, ਨਿਸਰ ਦੀ ਨਹੀਂ ਹੈਗੀ ਯਾਰ ਉਹ, ਨਿਸਰ ਦੀ ਨਹੀਂ ਹੈਗੀ
ਹੈ
ਮੈਨੂੰ ਲੱਗਦਾ ਮਾਸੜ ਵਾਲੀ ਨੇ ਤਿੰਨ ਸੌ ਰੁਪਏ ਨੂੰ ਵਿਕ ਜਾਣਾ।
ਉਹ, ਤੇਰੇ ਸਾਹਮਣੇ ਆ।
ਭਾਰੀ ਭਾਰਾ ਵੇਟ ਬਹੁਤ
ਕੱਦੀ ਬੀਜੀ ਹੋਈ ਹੈ, ਮੈਂ ਟਰਾਲਾ ਪਹਿਲਾਂ ਬੀਜੀ ਹੋਈ ਹੈ।
ਉਹ
ਫੇਰ
ਜਵੀ ਨਾ।
ਮਾ- ਦੂਆ ਵਾਲਾ ਉਹ
ਹੁਣ ਤਾਂ ਵਜਨ ਦੇਣਾ ਹੀ ਆ।
ਪੰਜਾਹ ਕੁਇੰਟਲ ਲਾ ਦੀ ਦੀ ਸੌ ਦੇ ਉੱਪਰ ਜਾਊਗੀ।
ਜਬਾ ਏ
ਜਵਾ ਹੈ ਹਾਂ।
ਹਾਂ ਸੌ
ਹਾਂ
ਮਜਨ ਬਥੇਰਾ ਦੇ ਗਈ ਸਾਲੀ।
ਦੀ ਉਹ ਤਾਂ ਤੁਹਾਡੀ ਫਿਰ ਉਹ ਆਲੂਆਂ ਦਾ ਮੁੱਲ ਮੋੜ ਗਈ, ਆਲੂਆਂ ਦਾ ਖਰਚਾ ਮੋੜ ਗਈ ਤੁਹਾਡਾ ਉਹ।
ਹਾਂ, ਇੱਕ ਸੌ ਵੀਹ ਕੁਇੰਟਲ ਹੋ ਗਈ ਨੀ ਉਹ। ਹਾਂ, ਕਿ ਆਲੂ ਕਿੱਥੇ ਮੋੜਿਆ ਬੋਲੇ ਯਾਰ, ਆਲੂ ਦਾ ਕਿੱਥੇ ਖਰਚਾ ਮੋੜਿਆ ਉਹਨੇ?
ਕਾਹਤੇ
ਪੰਜਾਹ ਹਜ਼ਾਰ।
ਪਟਾਈ ਪਟਾਈ
ਜੇ ਸੌ ਕੁਆਂਟਲ ਤੇ ਉੱਪਰ ਹੋ ਗਈ ਤੇਰੀ, ਠੀਕ ਆ,
ਹਾਂ, ਫੇਰ ਕਿੰਨੇ ਦੀ ਹੋਈ? ਸੌ ਕੁਇੰਟਲ ਲਾ ਚਲੋ।
ਛੱਬੀ ਹਜ਼ਾਰ ਦੀ।
ਤੇਰੀ ਛੱਬੀ ਸਤਾਈ ਹਜ਼ਾਰ ਦੀ ਹੋਣੀ ਉਹ।
ਹਾਂ, ਛੇ ਹਜ਼ਾਰ ਖਰਚਾ ਕੱਢ ਲਾ, ਵੀਹ ਹਜ਼ਾਰ ਰੁਪਏ ਬਚਿਆ।
ਹਾਂ ਫੇਰ ਥੋੜਾ ਖਰਚਾ
ਆਲੂ ਕੋ ਸੱਠ ਹਜ਼ਾਰ ਰੁਪਏ ਆਇਆ ਵਾ। ਹਾਂ, ਛੇ ਹਜ਼ਾਰ ਰੁਪਏ ਆਲੂ ਹੋਏ ਆ।
ਲੈ ਹਜੇ ਉਧਰ ਪੰਜਾਹ ਤਾਂ ਚੱਲ
ਫੇਰ ਉਹ
ਕਿੱਧਰ ਪੂਰਾ ਲੈਂਦੇ, ਬ- ਬਾਕੀ ਦੇ ਪੈਸੇ ਦੇ ਲਿਆ।
ਚਾਲੀ ਰਹਿ ਗਿਆ,
ਆ ਮਾਸੜਾ ਹੀ ਵੱਢ ਲੈ ਯਾਰ ਜਾ।
ਚਾਲੀ ਹਜ਼ਾਰ ਰਹਿ ਗਿਆ।
ਤੂੰ ਤਾਂ ਕਹਿੰਦਾ ਮੈਂ ਮਾਸੜਾ ਹੀ ਵੱਢ ਲੈ ਜਿਵੇਂ ਖੜੀ ਹੋ ਇੱਥੇ ਐਡੀ ਕੋਲ ਖੜਾ ਦਿੰਦੇ
ਮਾਸੜ ਨੇ ਕਹੀ ਉਹ ਸਾਲ ਕੌਣ ਵੜ ਲੇਗਾ, ਜੇ ਵੀ ਕੌਣ ਲੇਗਾ ਮੇਰੀ।
ਮੈਂ ਤਾਂ ਕੀ ਮੈਂ ਤਾਂ ਹੀ ਗਿਆ ਤਾਂ ਭਾਈ।
ਮਾਸੜ ਤਾਂ ਰੱਬ ਲਗਾਉਣ ਵੀ ਨਹੀਂ ਜਾਣਾ ਸਾਡੇ ਨੂੰ, ਕਿਹੜਾ ਵੱਢ ਲਈ ਵੱਢ ਲਈ।
ਬਣਾ ਦੇ
ਲੈ ਹੁਣ ਵੀਹ ਕੁਆਂਟਲ ਰਫਟ ਲਗਾਉਣੀ ਆ ਹੈ ਜੀ,
ਪੰਜ ਸੌ ਰੁਪਏ ਕੱਟਾ ਹੋ ਗਿਆ ਆਲੂ, ਪੰਜ ਸੌ ਰੁਪਏ ਕੱਟਾ ਹੋ ਗਿਆ ਆਲੂ।
ਪੰਜ ਸੌ
ਮਹਿੰਗਾ ਹੋ ਗਿਆ।
ਨਾ ਕਿੰਨਾ ਹਜ਼ਾਰ ਨੂੰ ਗਿਆ ਸਾਢੇ ਅੱਠ ਸੌ ਨੂੰ।
ਹਜ਼ਾਰ ਨੂੰ ਫਿਰਦਾ
ਤੁਸੀਂ ਕਾਹਤੇ ਵੇਚਤੇ?
ਉਹ ਕੱਲ੍ਹ ਲਿਆਂਦਾ ਪੰਜ ਸੌ ਨੂੰ ਯਾਰ
ਕਿਹਨੇ
ਛੋਟੇ ਦੇ ਆਲੂ
ਫਿਰ ਰੋਪੜ ਤੇ ਮੈਂ ਲਿਆ
ਕੌਣ ਲਿਆ?
ਆ
ਮੈਨੂੰ ਵੀ ਲਿਆ ਦੇ ਇੱਕ ਅੱਧਾ, ਦੋ ਲਿਆ ਦੇ ਮੈਨੂੰ।
ਆਪ ਆਲੂ ਲਾ ਕੇ ਆਪ ਮੁੱਲ ਲੈ ਕੇ ਆਇਆ।
ਉਹ ਕੀ ਕਹੇ ਕਿੱਲਾ ਆਲੂ ਦਾ ਲੱਗ ਤੁਸੀਂ ਵੇਚਦੀ ਮੁੱਲ।
ਕੱਲ੍ਹ ਮੈਂ ਲਿਆਇਆ ਕੱਟਾ ਇੱਕ ਪੰਜ ਸੌ
ਕਹਿੰਦਾ ਮੈਂ ਮੁੱਲ ਲੈ ਕੇ ਆਇਆ ਰੋਪੜ ਦੇ।
ਉਦਣ ਲੈ ਕੇ ਆਏ ਆ, ਇਹਨਾਂ ਨੂੰ
ਭਾਈ ਤਾਂ ਆਲੂ ਕਹਿੰਦਾ।
ਹੈਂ।
ਪੁੱਛ ਕਿੰਨੇ ਦਾ ਆਇਆ, ਇਹ ਲੈ ਕੇ ਆਏ ਉਦਣ ਸੌਦੇ ਤੂੰ ਲੈ ਕੇ ਨਹੀਂ ਆਇਆ ਉਦਣ, ਕਿੰਨੇ ਦਾ ਕੱਟਾ ਵਿਕਿਆ ਤੇਰਾ?
ਮੈਂ ਕਿੱਥੇ ਲੈ ਕੇ ਆਇਆ ਆਲੂ? ਤੇ ਆਲੂ ਕਿੱਥੇ ਲੈ ਕੇ ਆਇਆ ਮੈਂ?
ਤੂੰ ਪਿਆਜ਼ ਤਾਂ ਲੈ ਕੇ ਆਇਆ, ਆਲੂ ਵਿਕਿਆ ਕਿ ਨਹੀਂ?
ਹਾਂ
ਸਾਢੇ ਅੱਠ ਸੌ ਸਾਢੇ ਸੱਤ ਸੌ ਦਾ ਕੱਟਾ।
ਹਾਂ, ਸਾਢੇ ਅੱਠ ਸੌ ਦਾ ਆਲੂ ਵੀ ਗਿਆ।
ਫੇਰ ਪੁੱਛ।
ਅੱਛਾ, ਕੱਲ੍ਹ ਨਹੀਂ, ਮੇਰੀ ਗੱਲ ਕੱਲ੍ਹ ਅਸੀਂ ਘੁਮਾਣ ਦਾ ਉਹ ਲੈ ਕੇ ਆਇਆ, ਮੈਨੂੰ ਕਹਿੰਦਾ ਚੱਲ ਚੱਲੀਏ, ਮੈਂ ਕਿਹਾ ਚੱਲ, ਮੈਂ ਪੈਂ- ਸਾਈਕਲ ਨੂੰ ਲੱਗਿਆ ਤਾ ਪੈਂਚਰ ਲਾਉਣ, ਮੈਂ ਕਿਹਾ ਚੱਲ ਚੱਲੀਏ ਮੰਡੀ ਨੂੰ ਫਿਰ।
ਹਾਂ, ਹੋ ਗਿਆ ਤੇਰਾ ਕੰਮ। ਹਾਂ ਹਾਂ,
ਸਾਈਕਲ ਮੈਂ ਉੱਥੇ ਖੜਾ ਤਾ, ਅਸੀਂ ਪੰਜ ਸੌ ਨੂੰ ਲੈ ਕੇ ਆਏ
ਸਸਤਾ ਹੋ ਗਿਆ ਨਾ, ਫ- ਫਰਕ ਪਈ ਜਾਂਦਾ।
ਗੱਡੀ 'ਚ ਲੱਦ ਕੇ।
ਫਿਰ ਤਿੰਨ ਚਾਰ, ਹਾਂ, ਚਾਰ ਦਿਨ ਹੋ ਗਏ, ਫਰਕ ਫਰਕ ਪਈ ਜਾਂਦਾ। ਸਾਢੇ ਅੱਠ ਸੌ ਦਾ ਰੇਟ ਯਾਰ।
ਇੰਨੀ ਛੇਤੀ ਨਹੀਂ
ਉਹ ਆਲੂ ਤੇਜ਼ ਹੋਊਗਾ
ਉਹੀ ਗੱਲ ਪਏ ਤੇ ਕੱਟੇ ਉੱਥੇ।
ਦਿੰਦਾ ਬਾਈ, ਆਲੂ ਤੇਜ਼ ਹੈ,
ਵੀ ਆਲੂ ਹੋਰ ਹੋਣਾ ਕੋਈ ਫਰਕ ਹੋਊਗਾ।
ਉਹ ਗੱਗੇ।
ਕੋਈ ਹੋਊਗਾ ਚੱਕਰ ਉਹਦਾ।
ਉਹ ਆਲੂ ਬੜੇ ਛੋਟੇ ਸਾਈਜ਼ ਦਾ ਵੀ ਫ- ਫ- ਫਰਕ ਹੁੰਦਾ।
ਉਹ ਲੋਕਾਂ ਨੇ ਤਾਂ ਸਟੋਰ ਭਰਤੇ, ਵੇਚਦੇ ਕਾਹਤੇ ਨਹੀਂ ਜਾਂ ਇੰਨਾ ਰੇਟ ਹੈ?
ਦਰਮਿਆਨਾ ਜਿਹਾ ਮੇਲ ਤਾਂ ਇੰਨਾ ਕੁ ਮੇਲ ਤਾਂ ਦਰਮਿਆਨਾ ਮੇਲ,
ਓਏ
ਛੋਟਾ ਤਾਂ ਕਹਿੰਦਾ ਫਿਰ
ਛੋਟਾ ਦਾ ਫਿਰ ਉਹ ਉਹ ਸਾਰਾ ਦੂਆ ਸਾਈਜ਼ ਦਾ ਬੜਾ।
ਦਰਮਿਆਨਾ ਮੇਲ ਤਾਂ।
ਆਲੂ ਤੇਜ਼ ਹੋਊਗਾ ਐਤਕੀ, ਆਲੂ ਕਿਸੇ ਦਾ ਵਧੀਆ ਨੀ ਨਿਕਲਿਆ।
ਚਲ ਅਸੀਂ ਕਰ ਲੈਣਾ ਯਾਰ ਛੇ ਹਜ਼ਾਰ ਦਾ ਹੋਣਾ, ਬਾਰਾਂ ਹਜ਼ਾਰ ਦਾ ਹੋਣਾ ਤਾਂ ਜ਼ਿਆਦਾ ਵਧੀਆ ਹੁੰਦਾ ਜੀ।
ਹਾਂ,
ਫਿਰ ਕਿਆ ਬਚਣਾ ਉਹ
ਚੱਗਾ ਨੂੰ ਕੀਲਾ ਫੇਰ ਲਾ ਕੇ ਦੇਖ ਲਿਓ।
ਥੋਤੇ ਲਾਉਂਗਾ ਜਾਂ ਚਾਰ ਕਿੱਲੇ ਵਾਲੇ ਝੱਲੀਆਂ ਵਾਲੇ।
ਛਾੜ ਨਹੀਂ ਸਕਦਾ,
ਗਾਲ ਦੋ ਕਿੱਲੇ ਫੇਰ ਲਾ ਕੇ ਦੇਖਣੇ ਆ।
ਹੂੰ।
ਹਾਂ ਲਾਉਂਗੇ,
ਕਹਿੰਦਾ ਆਲੂ ਦਾ ਪੱਟਿਆ ਵਾ ਆਲੂ ਬਣਾਉਂਦਾ,
ਹਾਂ
ਕੁਛ ਨਹੀਂ ਪਤਾ ਹੁੰਦਾ।
ਲਾ ਲਾ ਲੈਣੇ ਆ ਗਾਹਾਂ ਨੂੰ ਫਿਰ।
ਆਲੂ ਦਾ ਪੱਟਿਆ ਵਾ ਆਲੂ ਬਣਾਉਂਦਾ ਕਹਿੰਦਾ।
ਹੂੰ ਹਾਂ ਯਾਰ, ਅਸੀਂ ਤਾਂ ਅਸੀਂ ਤਾਂ
ਹਾਂ, ਇਹ ਤਜਰਬਾ ਹੈ।
ਨਾ ਉਹ
ਦੇਖਿਆ ਕੰਮ ਕਰਕੇ ਇਹ।
ਹਾਂ, ਹੁਣ ਆਏ ਕੰਮ ਛੱਡ ਤੇ ਬਸ ਫਿਰ
ਆਤੇ
ਤੁਸੀਂ ਵੀ ਹੋਏ ਪੱਟ ਮਾਰੇ ਆਲੂ ਤੇ, ਫਿਰ
ਹੈ
ਨਹੀਂ, ਅਸੀਂ ਨਹੀਂ।
ਤੁਸੀਂ ਪੱਟ ਆਲੂ ਤੇ
ਤੁਹਾਨੂੰ ਭਿੰਡੀ ਨੇ ਪੱਟਿਆ ਵਾ, ਤੁਸੀਂ ਭਿੰਡੀ ਲਾ ਲਓ।
ਬਣਾਇਆ ਭਿੰਡੀ ਨਾ ਗੋਭੀ ਨੇ ਪੱਟਿਆ ਤੇ ਗੋਭੀ ਲਾਈ।
ਦੇਖੋ ਓ ਮੈਂ ਮੇਲੇ ਤੇ ਆਉਣਾ ਇੱਧਰ ਗੋਭੀ ਤੂੰ ਚੱਲ ਦੂਏ ਦਿਨ ਤੋੜ ਕੇ ਚੱਲ ਗੋਭੀ। ਗੱਗੇ ਨੇ ਕੁਝ ਨਹੀਂ ਕਰਦਾ, ਉੱਥੇ ਰਜਾਈ ਕੱਢਣੀ ਆ ਉਹਨੇ, ਚਾਹੁੰਦਾ ਵਜੀ ਮੈਂ ਪੈ ਜਾਣਾ, ਮੈਂ ਬੈਠਾ ਰਹਿਣਾ ਉੱਥੇ। ਇੱਕ ਦਿਨ ਰਾਤ ਨੂੰ ਬਾਰਾਂ ਵਜੇ ਤੇ ਗਏ, ਮੈਂ ਛੇ ਵਜੇ ਆਏ ਆਪ ਘਰਾੜੇ ਬਾਰੇ ਪਿਆ, ਮੈਂ ਉੱਥੇ ਬੈਠਾ ਉਂਗੀ ਗਿਆ। ਕਿਸੇ ਨੇ ਖਰੀਦੇ ਨੂੰ ਛੱਡ ਕੇ ਹੀ ਆਏ ਤੜਕੇ ਨੂੰ।
ਉਹ ਤਾਂ ਗੈਰ ਨੂੰ ਨਹੀਂ ਪਈ ਉਹ।
ਇੱਕ ਦਿਨ ਮੂਲੀ ਬਾਈ ਸੌ ਦੀ ਹੋਈ, ਦੂਏ ਦਿਨ ਦੋ ਸੌ ਰੁਪਈਏ ਦੀ।
ਸਬਜ਼ੀ ਨਾ, ਸਬਜ਼ੀ ਹੈ ਜਿਹੜੀ ਇਹ ਬੰਦੇ ਨੂੰ ਸਦਾਈ ਕਰ ਦਿੰਦੀ ਹੈ, ਸਦਾਈ ਵੀ ਕਰ ਦਿੰਦੀ ਹੈ, ਇਹ ਬਣਾ ਵੀ ਦਿੰਦੀ ਹੈ।
ਪੰਗਾ ਹੀ ਹੈ। ਜਿੱਧਰ ਜ਼ਿਆਦਾ ਆ ਗਈ ਤੇਜ਼, ਉਧਰ ਘੱਟ ਆਈ ਜਾਂਦਾ।
ਉਹ ਕੋਈ ਬਣਾਉਂਦੀ ਹੈਗੀ ਯਾਰ, ਹਾਂ ਸਦਾ ਹੀ ਉਹ ਕਰਦੀ ਆ।
ਘੱਟ ਆ
ਜਿੱਧਰ ਫਿਰ ਘੱਟ ਆਈ ਤੇਜ਼, ਉਧਰ ਨਹੀਂ ਜ਼ਿਆਦਾ ਆਈ ਠੰਡਾ।
ਉਹ ਛੋਟੀ ਚੀਜ਼ ਯਾਰ, ਹੌਲੀ ਹੌਲੀ ਕੰਮ ਚੱਲਦਾ ਉਹਨਾਂ ਦਾ।
ਹਾਂ,
ਆਪਾਂ ਹਿਲੇ ਹੁਣ ਦੂਆ ਸਮਾਨ ਨੂੰ ਵੀ ਮੋਟਾ ਹੀ ਸਮਾਨ ਆਵੇ ਜਾਵੇ।
ਉਹ ਖਰਚਾ ਆਪਾਂ ਜ਼ਿਆਦਾ ਕਰਤਾ ਸਬਜ਼ੀ, ਆਪਾਂ ਨੂੰ ਸਬਜ਼ੀ ਦੇ ਪੱਟੇ ਹੋਣ ਤੱਕ ਤਾਪ ਨਹੀਂ ਆਏ ਆਪਾਂ।
ਕਿਹੜੀ ਸਬਜ਼ੀ ਲਈ ਤੁਸੀਂ?
ਉਹ ਜਿਹੜੀ ਅਸੀਂ
ਉਹ ਉੱਥੇ ਸੁਕਰ ਥੋੜੀ ਜਿਹੀ ਲਾਈ ਤੀ
ਗਲਾਸ ਕੁੜੀ ਚ ਠੰਡੇ ਦੇ ਬੋਤਲ ਤਾਂ ਹੁਣ ਰੁਲਦੀ ਉੱਥੇ ਗੰਨੇ ਜਿਹੀ ਦੀ ਭਿੰਡੀਆਂ ਦੀਆਂ।
ਉਹੀ ਪੂਰਾ ਹੁੰਦਾ ਫਿਰ ਸਟਾਰਟ।
ਇਹ ਮਿੱਟੀ ਪੂਰਾ ਹੋ ਗਿਆ।
ਜਾਂ ਫਿਰ ਲੇਬਰ ਹੋਵੇ ਬੰਦੇ ਕੋਲ, ਫਿਰ ਅਲ- ਜਿੰਨੀ ਅਲਾਈ ਦੀ ਆਪਾਂ ਨਾ ਉਨੀ ਲਾ ਜ਼ਿਆਦਾ ਲਾਏ ਫਿਰ ਜੇ ਲਾਉਣੀ ਹੋਵਾ, ਫਿਰ ਨਾਲ ਲੇਬਰ ਚਾਹੀਦੀ ਆ।
ਹਾਂ, ਹੁਣ ਹੁਣ ਦੇਖ ਮੇਰੀ ਗੱਲ ਸੁਣ ਤੂੰ, ਜਿਹਨੇ ਹੁਣ ਭਿੰਡੀ ਲਾਉਣੀ, ਹੁਣ ਹੁਣ ਲੱਗੀ ਵੀ ਆ ਭਿੰਡੀ, ਉਹ ਆਉਂਦੀ ਆ, ਉਹਦਾ ਰੇਟ ਦੇਖ ਕਿੰਨਾ
ਦੋ ਬੰਦੇ ਚਾਹੀਦੇ, ਤਿੰਨ ਬੰਦੇ ਚਾਹੀਦੇ ਕੋਲ ਯਾਰ। ਹਾਂ
ਉਹ ਤੁਸੀਂ ਐਲ ਜੇ ਭਿੰਡੀ ਲਾ ਦੋ ਉੱਥੇ,
ਹੈ।
ਉਹ ਬਾਬੇ ਰਹਿਣ ਤੇ ਮੇਰੇ ਨਾਂ ਨਾਲ ਭਿੰਡੀ ਦਾ
ਭਿੰਡੀ ਲਾ ਦੋ ਉੱਥੇ।
ਹਾਂ ਬਾਬਾ ਰਹਿਣ ਦੇ।
ਸਾਡੇ ਕੋਲ।
ਕਾਹਤੇ ਜਿੱਕਣਾ ਤੈਨੂੰ ਖੇਚ ਚੜਦੀ ਉਕਣੇ ਉਹਨੂੰ ਚੜਦੀ ਆਲੂਆਂ ਤੇ।
ਵਿੱਚ ਲਾ ਲਾ। ਵਿੱਚ
ਤੂੰ ਕਾਹਦੇ ਕਹਿੰਦਾ ਉਹਨੂੰ ਆਲੂ ਲਾਉਣੇ ਨੂੰ?
ਆਲੂ ਤਾਂ ਵਧੀਆ ਏ।
ਲੈ ਭਿੰਡੀ ਵਧੀਆ ਹੈ।
ਭਿੰਡੀ ਬਹੁਤ ਵਧੀਆ ਯਾਰ।
ਭਿੰਡੀ ਤੋੜਨੀ ਔਖੀ ਆ, ਆਲੂ ਪੱਟਣਾ ਸੌਖਾ।
ਵਿੱਚ ਲਾ ਲਾ।
ਹੈ
ਵਿੱਚ
ਮੇਰੀ ਸੁਣ ਲੈ ਗੱਲ, ਭਿੰਡੀ ਇੱਕ ਵਾਰ ਤੋੜ ਲੈਂਦਾ, ਆਲੂ ਨੌ ਬੰਦੇ ਆਏ ਦੋ ਇਕੱਠੇ ਕਰਨ ਦੇਖ ਲੈ।
ਵਿੱਚ ਠੀਕ ਆ।
ਇੱਕ ਦਿਹਾੜੀ ਦਾ ਨੌ ਹਜ਼ਾਰ ਖਰਚਾ ਆਇਆ ਉਹਦਾ।
ਦੱਲੀ ਦੇ ਲਗਾ ਤਾਂ
ਹਾਂ
ਗੱਗੇ ਦੇ ਕਿਆ ਕਹਿੰਦੇ ਨੇ ਗੱਗੇ ਦੇ,
ਮੇਰੇ ਵੀ ਠੀਕ ਆ।
ਉਹ ਬੈਣਾ ਇੱਧਰ ਦੀਆਂ ਉੱਧਰ ਚਲੇ ਜਾਂਦੀਆਂ ਫਿਰ ਜੇ ਭਿੰਡੀਆਂ ਲਾ ਲਈਏ ਨਾ।
ਹੂੰ।
ਭਿੰਡੀਆਂ ਬਹੁਤ ਖਾਂਦੀਆਂ ਪੈਣਾ।
ਉਹ ਗੰਨਾ ਤਾਂ ਤੁਰ ਪਿਆ ਹੋਣਾ ਯਾਰ ਅਠਾਰਾਂ ਜਿਹਦੇ ਵੀ ਮੀਂਹ ਪਿਆ ਤਾ ਹਨਾ,
ਇਹਦਾ ਫੁੱਲ ਫੁੱਲ ਹੀ ਤੋੜਦੇ ਉੱਪਰ ਤੇ ਹੈ।
ਹਾਂ, ਉੱਪਰ ਦੇ ਫੁੱਲ ਜਿਹੇ ਹੋਣੇ।
ਗਰਮੈਸ਼ ਤਾਂ ਦੇਖ ਲੈ।
ਅਠਾਰਾਂ ਦੀ ਅੱਖ ਤਾਂ ਤੁਰ ਪਈ ਹੋਣੀ, ਅਠਾਰਾਂ ਦੀ ਮੀਂਹ ਪਿਆ ਤਾ ਜਿਹੜੇ ਫਿਰ
ਕਿਹੜੇ ਦੀ
ਹਲੇ ਕਿੱਥੇ ਤੁਰ ਪਈ ਯਾਰ,
ਤੁਰ ਪਈ ਹੋਣੀ ਯਾਰ।
ਇਹ ਹੁਣ ਨਿਕਲਣ ਲੱਗੇ ਇਹਨਾਂ ਦਾ,
ਪੰਦਰਾਂ ਦਿਨ
ਉਹ ਹਲੇ ਨਿਕਲਣਾ ਟਾਈਮ ਲੱਗੂਗਾ ਹਲੇ ਹਲੇ ਕਿੱਥੋਂ ਹੁਣ ਤਾਂ ਬੀਜਿਆ ਤੇ ਕਰਨਾ ਯਾਰ।
ਅਜਾ ਨਹੀਂ ਤੁਰੀ ਹੈਗੀ ਇਹਨਾਂ ਦਾ, ਹੁਣ ਨਿਕਲਣ ਲੱਗਿਆ।
ਦਾ ਹੁਣ ਨਿਕਲਣਾ ਮਾੜਾ ਮਾੜਾ ਚੱਲਿਆ ਮਾੜਾ ਇਹਨਾਂ
ਇਹਨਾਂ ਨੇ ਬੀਜਿਆ ਵੀ ਠੰਡ 'ਚ ਤਾਂ ਫਿਰ।
ਉਹ ਯਾਰ ਇਹਨਾਂ
ਆਹੋ
ਉਹ ਨਹੀਂ ਤੁਰਨਾ ਹਲੇ ਯਾਰ ਗੰਨਾ ਤੁਹਾਡਾ।
ਇਹਨਾਂ ਦੇ ਬਰਾਬਰ ਹੀ ਤੁਰਨਾ ਤੁਹਾਡਾ।
ਜੇ ਧਰਤੀ ਭਖੂਗੀ ਯਾਰ ਤਾਂ ਹੀ ਚੱਲੂਗਾ।
ਸਾਡਾ ਸਾਡਾ ਦਸ ਦਿਨ ਹੀ ਬਾਹਰ ਆਉਣ ਲੱਗ ਜਾਣਾ ਗੰਨਾ।
ਧਰਤੀ ਭਖੇ ਤੇ ਚੱਲਣਾ ਗੰਨੇ ਨੇ।
ਅੱਗਾ ਭਾਗੀ ਹੁਣ ਥੋੜੀ ਧੁੱਪ ਧੁੱਪ ਪੈਂਦੀ ਹੈ।
ਨਾ ਹਲੇ ਕਿੱਥੇ ਚਾਚਾ ਯਾਰ, ਕਿਆ ਹੋ ਗਿਆ ਤੈਨੂੰ?
ਹਲੇ ਆਏਗਾ ਪੱਚੀ ਭਾਵੇਂ ਦਾ ਤੇ।
ਕਾਮਾ ਕਿਹੜਾ ਹਲੇ ਯਾਰ? ਉਹ ਕਿ- ਕਿਹੜਾ ਠ- ਗਰਮੀ ਥੋੜੀ ਆ, ਇਹ ਨਾਰਮਲ ਹੈ।
ਫਿਰ ਤੂੰ ਸ਼ਾਮਾਂ ਕਾਹਦੇ ਬੈਠੇ ਆ?
ਨਹੀਂ ਨਹੀਂ, ਇਹਦਾ ਟਾਈਮ ਹੈ ਗੰਨੇ ਦਾ ਬਾਈ, ਹੁਣ ਜੰਮਣਾ ਇਹਨੇ ਜੰਮਣਾ ਹੈਗਾ।
ਜ- ਜੰਮੂਗਾ ਹਲੇ ਤੁਸੀਂ।
ਹੁਣ ਹੁਣ ਤੇਰਾ ਗੰਨਾ ਵੀ ਹੋਣਾ ਥੋੜੀ ਛੇਤੀ ਜੰਮਣਾ ਹੈ।
ਉਹ ਤੁਸੀਂ ਹੁਣ ਤਾਂ ਬੀਜਿਆ ਹਲੇ, ਹਲੇ ਅ- ਅੱਖ ਬਣੂ ਚੱਲੂਗੀ, ਟਾਈਮ ਲੱਗਣਾ ਉਹਨੇ।
ਆਹੋ,
ਨਹੀਂ ਨਹੀਂ, ਜਿਹੜਾ ਪਹਿਲਾਂ ਮੀਂਹ ਪੈ ਲਿਆ ਜਿਹਦੇ ਪਰ ਪਾਣੀ ਲੱਗਿਆ ਨਾ ਉਹਨੂੰ, ਉਹ ਛੇਤੀ ਚ ਅਠਾਰਾਂ ਨਹੀਂ ਤੇ ਵਿੱਚ
ਕਿਆ ਅਠਾਰਾਂ? ਉਹ ਬਹੁਤ ਕਿਤੇ ਹਫ਼ਤਾ ਪਹਿਲਾਂ ਲਾਇਆ ਤਾਂ ਉਹ ਦੋ ਦਿਨ ਪਹਿਲਾਂ ਲਾਇਆ ਦਿੰਦੇ ਨੇ ਯਾਰ।
ਯਾਰ ਬਾਰਾਂ ਦਿਨ, ਬਾਰਾਂ ਦਿਨ ਹੋ ਗਏ,
ਉਹ ਲੈ ਜਾ ਜਾ ਕੇ ਦੇਖੇ ਜੀ ਨਾ ਚਲਿਆ ਫਿਰ।
ਦੋ ਦਿਨ ਪਹਿਲਾਂ ਨਹੀਂ, ਸੱਤ ਸੱਤ ਦਿਨ ਪਹਿਲਾਂ ਲੱਗਿਆ।
ਹਲੇ ਤਾਂ ਅ- ਅੱਖ ਹਿੱਲੀ ਹੋਣੀ ਮਾੜੀ ਜਿਹੀ ਉਹਦੀ ਯਾਰ, ਐ ਨਹੀਂ ਹਿੱਲਦਾ ਗਾ।
ਬੀਜਦੇ ਜਾਂਦੇ ਆ।
ਇੰਦਰੀ ਗੜਿਆਂ ਦੇ ਇਹ ਮੇਰੇ ਤੇ ਆਹ ਇੱਕ ਹਫ਼ਤਾ ਪਹਿਲਾਂ।
ਨਾ ਲਈ ਥੱਲੇ ਇੰਦਰਜੀਤ ਵਾਲਾ
ਉਹਦਾ ਚੱਕਰ ਦੱਸਾਂ ਕਿ ਮੀਂਹ ਪੈ ਲਿਆ ਜੀ ਉੱਪਰ ਪਾਣੀ ਦੇ ਲੱਗਿਆ ਹੋਇਆ, ਉਹ ਵੀ ਸਾਲਾ ਦੱਬਦਾ ਗੰਨੇ ਨੂੰ, ਜਿਹੜਾ ਪਾਣੀ ਲਾ ਕੇ ਪਾਣੀ ਮੀਂਹ ਪੈ ਕੇ ਭਰ ਤਾਂ ਲਿਆ ਤਾਂ ਸਾਰਾ ਇੱਕ ਵਾਰ।
ਉਹ ਨਹੀਂ, ਜਿਹੜਾ ਜਿਹੜੀ ਮਿੱਟੀ ਇੰਨੀ ਨੀਕ ਪਈ ਹੋਈ ਹੈ ਨਾ ਨੀਕ, ਉਹ ਪਾਣੀ ਗਲੇ ਚ ਪਾਉਣਾ ਗੰਨੇ ਨੇ।
ਅੱਖ ਗਲ ਗਈ ਮੈਂ ਤਾਂ ਹੀ ਸੁਹਾਗਾ ਮਾਰਿਆ ਦੂਰਾ।
ਇਹ ਗੱਲ ਮੈਂ ਦੱਸਤੀ, ਮੈਂ ਲਾਉਣਾ ਪਾਣੀ ਹੁਣ ਇੱਕ ਕੱਲ੍ਹ ਪਰਸੋਂ ਨੂੰ ਹੋਰ ਲਾ ਦੇਣਾ ਮੈਂ।
ਲਾ ਦੀ।
ਹੂੰ, ਪਾਣੀ ਗਲੇ ਚ ਪਾਉਣਾ ਗੰਨੇ।
ਆਪਾਂ ਨੇ ਬਾਪੂ ਦੇਖਣ ਆਏ ਆ, ਜੇ ਕੱਖ ਜੰਮ ਗਿਆ ਝਟਪਟ ਮਾਰ
ਹੁਣ ਸਾਹਿਬ ਜੋ ਉਹਦੇ, ਹੁਣ ਮੇਰੀ ਗੱਲ ਸੁਣ ਲਾ, ਹੁਣ ਸਾਹਿਬ ਜੋ ਉਹਦੇ ਪਪੂਲਰ ਜਿਹੜੇ ਨੇ ਪਾਣੀ ਮਾ ਖੜੇ ਕਰੇ ਵੇ ਆ, ਪੱਤੇ ਨਿਕਲ ਪੱਤੇ ਨਿਕਲੇ ਆਏ।
ਸਾਰੇ ਫੁੱਟੇ, ਸਾਰੇ ਪੱਤੇ ਨਿਕਲੇ।
ਮੈਂ ਕਿਹਾ ਹੁਣ ਆਦਾ ਪਾਣੀ ਖਾਣਾ ਆ ਇਹਨੂੰ, ਜਾਂ ਪੈਰਾਂ ਨਾਲ ਮਿੱਟੀ ਪਾ ਕੇ ਗੰਨੇ ਪਰ ਫੁੱਲ ਭਰ ਦੇ ਉਹਨੂੰ,
ਹੂੰ।
ਹਾਂ, ਨਾਲੇ ਬੂਟਾ ਜੰਮ ਜੂਗਾ।
ਤਾਂ ਪਪੂਲਰ ਤੇਰਾ ਹੋਣਾ ਨਹੀਂ ਹੋਣਾ ਨਹੀਂ ਹੈ ਕਿ ਨਹੀਂ?
ਉਹ ਨਹੀਂ, ਇਹ ਖਾਣਾ ਪਾ
ਤੇਰੇ ਕਰੀ ਕਾ
ਨਹੀਂ, ਜੇ ਪਾਣੀ ਪਾ ਦੇਵੇ
ਦੇਵੇ, ਹੋਰ ਪਾ ਦੇਵੇ।
ਜਾਂਦੇ ਇਹਨਾਂ ਨੇ ਲਾਏ
ਇੱਕ ਵਾਰੀ,
ਖਾਣਾ ਤਾਂ ਪਾ ਦੇਵੇ ਯਾਰ, ਪਾਣੀ ਭਰਨਾ ਪੈਣਾ ਇੱਕ ਵਾਰੀ ਉਹਨਾਂ ਚ।
ਕਾਤੇ ਨਹੀਂ? ਹੋ ਕਰੀ ਕਾ ਜਾਂਦੇ ਆ ਇਹ ਨਾ ਜੱਗੇ ਨਾ ਨੇ ਲਾਏ ਆ।
ਪਤਾ ਕਿਆ ਗੱਲ ਹੈ, ਚਾਹੇ ਬਾਲਟੀ ਗੱਲ ਪਾ ਦੇ ਪਾਣੀ,
ਪਲੋ ਉਹ ਪਲਟਾਵੇਂ
ਜੱਗੇ ਦੇ ਤਾਂ ਲੱਗੇ ਵੇ ਘਰ ਨੂੰ ਹੁਣ, ਭਈਏ ਮੈਂ ਤਾਂ ਲਾ
ਪਰ
ਮਾਰਦਾ।
ਦੇਣਾ
ਟਾਈਮ ਤਾਂ ਉਹੀ ਹੋ ਗਿਆ।
ਇੱਕ ਭਈਆ ਰੱਖ ਕੇ ਯਾਰ ਬਾਲਟੀ ਗੱਲ ਪਾ ਦੇਵੇ ਪਾਣੀ।
ਉਹ ਉਹ ਇਹਨੂੰ
ਬਾਹਰ ਜੇ ਡੱਬੇ ਨੇ ਕਿਆ ਕਰਨਾ ਯਾਰ,
ਪਾ ਦੇਵੇ ਆ ਦੇਖ ਇੱਧਰ ਇਹਨਾਂ ਨੇ ਪਾਇਆ ਇਹਨਾਂ ਨੇ।
ਨਿਕਲੇ ਹੀ ਨਹੀਂ ਪੱਤੇ ਆ ਖੜੇ ਜਿਹੜੇ
ਉਹ ਡੱਬੇ ਨੇ ਕੁਝ ਨਹੀਂ ਕਰਨਾ, ਉਹ ਤਾਂ ਰੋਜ਼ ਪਵੇ ਫਿਰ ਡੱਬੇ ਨਾਲ ਪਾਣੀ, ਤਾਂ ਫਾਇਦਾ ਉਹਦਾ।
ਮਹਾ ਇਹਨੂੰ ਨਿਕਲੇ ਹੀ ਨਹੀਂ ਆ ਦੇਖ ਪੱਤੇ
ਬੀਜ
ਕਿਹੜੇ ਨੂੰ
ਆ ਇਹਨੂੰ
ਬੀਜ ਦਾ ਫਰਕ ਆ।
ਇਹ ਨਸਲ ਦਾ ਫਰਕ ਹੈ ਯਾਰ।
ਤੁਸੀਂ ਜ਼ਹਿਰ ਵਾਲੇ ਪਾਣੀ 'ਚ ਤਾਂ ਰੱਖੇ ਪਏ ਆ ਉਹ।
ਕਾਤੇ ਜ਼ਹਿਰ ਵਾਲਾ ਪਾਣੀ ਕਿਹੜਾ ਹੋ ਗਿਆ?
ਹਾਂ,
ਟੋਪੇ ਵਾਲਾ।
ਆਹ ਗੋਲ ਗੱਪੇ ਦੇ ਪਾਣੀਆਂ ਵਰਗਾ ਹੋਗਾ ਇਹ ਪਾਣੀ।
ਲੈ ਟੋਬੇ ਵਾਲਾ ਪਾਣੀ
ਲੱਗ ਗਏ ਨਿਕਲਣ ਨੂੰ ਵੀ
ਉਹ ਰੂਹ ਆ ਕਿਸੇ ਉਹਦੀ, ਰੂਹ ਉਹਨਾਂ ਨਹੀਂ ਹੁੰਦੇ ਹੈਗੇ, ਰੂਹ ਪੈ ਗਈ ਉੱਪਰ।
ਲੱਗ ਗਿਆ, ਉਹ ਗੱਠ ਜੀ ਫੁੱਲ ਗਈ ਇਹਨਾਂ ਦੀ ਵੀ ਯਾਰ।
ਹਾਂ, ਇਹਨਾਂ ਦੀ ਰੂਹ ਪਈ ਹੋਈ ਆ।
ਹੂੰ
ਆਹ ਛਿੱਟੀਆਂ ਹੁਣ ਕਿਤੇ ਨਹੀਂ ਲੱਗਣੀਆਂ, ਇੱਕ ਨਹੀਂ ਪਈਆਂ ਬਸ।
ਹੂੰ,
ਲਾ ਦੇ ਆਲੇ ਦੁਆਲੇ
ਲੈ
ਉਹਦੇ ਕਿੱਥੇ ਲੱਗਣੀ ਆ ਯਾਰ, ਛਪੱਤਾ ਪਾਉ ਕਰਨਾ ਉਧਰ, ਪਸੀਨ ਪਸੂਨ ਬੀਜਣੇ ਨੂੰ ਔਖਾ ਹੋਣਾ ਕੰਮ।
ਤਾਂ ਕੀ ਹੋ ਗਿਆ?
ਲਾ ਦੇ ਤਾਂ ਲਾ, ਲਾਉਣੀ ਤਾਂ ਲਾ ਦੇ ਹੈਂ
ਪੱਟਦੀ ਪਹਿਲੇ ਸਾਲੇ, ਪਹਿਲੇ ਸਾਰੇ ਪੱਟਦੀ, ਪਹਿਲੇ ਸਾਲੇ ਪੱਟਦੀ।
ਲੈ ਬਾਬਾ ਰਹਿਣ ਦੇ ਤੂੰ ਇੱਥੇ ਵੱਜੀ ਜਾਣਾ ਇੱਥੇ ਪੱਤਾ ਮਾਰੀ ਜੀ ਰੋ ਝਾੜੂ ਸਾਰਾ ਪੱਤਾ ਉਰੇ ਆ ਜਾਣਾ, ਰਹਿਣ ਦੇ ਸੀ ਲਾਉਣੇ ਹੈਗੇ ਉਰੇ।
ਨਾ ਲੈ ਪਹਿਲੇ ਸਾਲ ਕਾ ਤਾਂ ਨਵੇਂ ਗੱਲੇ ਨੇ ਉਹ ਸੋ ਤੇ ਰੋਪੜ ਫੇਰ ਨਹੀਂ ਜਾ ਹੋਇਆ ਅੱਜ। ਹੁਣ ਤਾਂ ਹੀ ਗੱਡੀ ਨਹੀਂ ਭਰੀ, ਹੁਣ ਕੱਦੇ ਆ ਜਾਣਾ ਤਾਂ।
ਤੇ ਮੈਂ ਹੁਣ ਮੈਨੂੰ ਅਸ ਕਿਆ ਪਤਾ ਕਦਾ ਗੱਡੀ ਆਉਣੀ ਯਾਰ,
ਜਦ ਕਿਹਾ ਵੀ ਮੈਂ ਕੰਡਾ ਕਰਾਇਆ ਆਉਂਗਾ, ਜਾਇਆ ਉਹ ਲੈ ਕਾਹਤੇ ਭਰੋਸਾ ਨਹੀਂ
ਤੇਰੇ ਭਰੋਸਾ ਨਹੀਂ ਸਾਨੂੰ, ਅੱਗੇ ਪਿੱਛੇ ਕਰ ਦਿੰਦਾ ਤੂੰ ਬਾਬਾ ਜੀ ਨੂੰ ਹੈ।
ਗੱਡੀ ਵਾਲਿਆਂ ਨਾਲ ਰਲ ਜੂਗਾ ਤੂੰ, ਗੱਡੀ ਵਾਲਿਆਂ ਨਾਲ ਰਲ ਜੂਗਾ।
ਗੱਡੀ ਲਾ ਕੇ ਕਾਂਟ ਤੋਂ ਕਢਾਤਾ ਫਿਰ ਤਾਂ।
ਲੈ ਅਰੇ ਗਲਾ
ਸੋਨੇ ਦਾ ਭਾਅ ਏ।
ਸੋਨੇ ਦੇ ਭਾਅ ਨਹੀਂ ਹੈਗੀ ਹਲੇ, ਸੋਨੇ ਦਾ ਭਾਅ ਹਲੇ ਹੋਰ ਹੋਣਾ ਥੋੜੇ ਦਿਨ ਤੱਕ।
ਘਰਾੜੇ ਕਿਹੜੇ ਮਾਰਦਾ?
ਵਿੱਕੀ ਦਾ ਸੁੱਤਾ ਪਿਆ ਕਿੱਦਾਂ ਪਿਆ ਘਰਾੜੇ ਵੱਜਣੇ ਹੁਣ ਵੇਲੇ ਰੋਤੀ ਪੈਂਦੀ ਹੁਣ ਟਾਇਰ
ਵਿੱਕੀ ਸੌਂ ਗਿਆ ਸਾਲੇ। ਓਏ ਉਹ ਉਰੇ ਹੈ ਵਧੀਆ ਇਹ ਕੰਮ ਉਰੇ, ਉਰੇ ਮੌਸਮ ਬਹੁਤ ਵਧੀਆ ਪੈਣੇ ਪੂਣੇ ਵਾਲੇ ਹੀ ਆ ਉਰੇ।
ਹੂੰ,
ਗਿਰ ਜਾ
ਪਿਆ ਪਿਆ ਪਿਆ, ਗਿਰ ਜਾ ਗਿਰ ਜਾ ਗਿਰ ਜਾ,
ਸ਼ਾਮਾਂ ਖੜ
ਗਿਰ ਗਿਆ।
ਇਹ ਹਾਲ ਹੈ।
ਹਲੇ ਛੰਨ ਹਲੇ ਛੰਨ ਨਹੀਂ ਬਣਾਈ, ਛੰਨ ਬਣ ਗਈ ਦੇਖੀ ਫਿਰ।
ਉਹ
ਫੇਰ ਕੀ ਹੋਣਾ?
ਨੌਰਸਾਂ ਨੌਰਸਾਂ ਕਰਕੇ ਨੇਸਤੀ ਪਈ ਜਾਣੀ ਹੁਣ।
ਛੰਨ ਗੱਲਾਂ ਨਾਲ ਥੋੜ੍ਹਾ ਬਣਨੀ ਆ ਹੁਣ ਤਾਂ ਸਾਲੀ ਆ ਕੇ ਉੱਥੇ ਦਿੱਤੀ ਵੀ ਹੁੰਦੀ ਉਹਨੂੰ ਬਣਾਉਣੇ ਨੂੰ ਪੈਸੇ ਦੇ ਕੇ ਆਉਂਦਾ ਪੈਪ, ਠੀਕ ਨਹੀਂ ਗੱਲ?
ਹੂੰ,
ਸੁੱਖਾ ਮੰਨ ਗਿਆ, ਕਹਿੰਦਾ ਮੈਂ ਹੀ ਕਰੂੰਗਾ ਕੰਮ ਸਾਰਾ ਹੀ ਆਹ। ਹੁਣ ਕਹਿੰਦਾ ਮੈਂ ਜਵਾਬ ਦੇ ਦਿੱਤਾ ਉਧਰ ਮਿਸਤਰੀ ਨੂੰ।
ਹਾਂ ਠੀਕ ਹੈ।
ਕਿਹੜੇ ਨੂੰ?
ਸੁੱਖਾ ਜਿੱਥੇ ਉਹਨੇ ਜਾਣਾ ਤਾਂ ਮਿਸਤਰੀ ਨੇ, ਉਹ ਪਹਿਲਾਂ ਕਹਿੰਦਾ ਮੇਰੇ ਤੇ ਹੋਣਾ ਨਹੀਂ, ਹੁਣ ਕਹਿੰਦਾ ਮੈਂ ਸਵੇਰੋਂ ਗਿਆ, ਮੈਂ ਯਾਰ ਸੁੱਖੇ ਮਿਸਤਰੀ ਦੇ ਕੋਈ, ਕਹਿੰਦਾ ਮੈਂ ਜਵਾਬ ਹੀ ਦੇ ਦਿੱਤਾ, ਕਹਿੰਦਾ ਯਾਰ ਮੈਂ ਹੀ ਕਰੂੰਗਾ ਅੰਕਲ, ਮੈਂ ਹੀ ਆ ਜਾਣਾ।
ਹਾਂ। ਹੂੰ ਹੂੰ ਹੂੰ।
ਕਹਿੰਦਾ ਮੈਂ ਆ ਜਾ ਯਾਰ,
ਪੁੱਛ ਨੂੰ ਗਾਣਾ ਆਉਂਦਾ ਫਿਰ।
ਮੈਂ ਆ ਜਾਣਾ ਦੋ ਇੱਕ ਅੱਧੇ ਇੱਕ ਅੱਧੇ ਦਿਨ ਚ ਆ ਜਾਣਾ।
ਪਾ ਦੇਣਾ ਪਾ ਦੇਣਾ।
ਹੈਂ ਆ ਜਾਣਾ ਇੱਕ ਦੋ ਦਿਨ ਚ। ਔਰ ਤਾਂ ਇਹਨਾਂ ਨੂੰ ਕਿਹਾ ਤਾਂ ਮੈਂ ਜਾ ਕੇ ਛੰਨ ਦੀ ਉਹ ਬਣਾ ਲਿਆ ਆਲੇ ਵਾਲੀ ਫਰੇਮ ਜੀ,
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਹੈ ਮੈਨੂੰ।
ਹੂੰ।
ਚੰਗਾ ਬਈ, ਸਤਿ ਸ੍ਰੀ ਅਕਾਲ।
ਉਹ ਵੀ ਨਹੀਂ ਜਾ ਹੋਇਆ ਬਣਾਉਣ ਅੱਜ ਇਹਨਾਂ ਦੇ ਆ ਬੈੱਡ ਪਏ ਲੇਟਦੇ ਆ।